ਦੇਖੋ ਜੀ, ਮੈਂ ਮਤਲਬ ਉਹਦਾ ਦੇਖ ਕੇ ਜਿਹੜਾ ਚਿਹਰਾ ਲੋਕਾਂ ਦੇ ਸਾਹਮਣੇ ਆਉਂਦਾ, ਉਹੀ ਉਹਦਾ ਚਿਹਰਾ ਮੇਰੇ ਸਾਹਮਣੇ ਸੀ, ਬਾਬੇ ਵਾਲਾ, ਚੋਗੇ ਵਾਲਾ, ਰੱਬ ਦਾ ਨਾਂ ਲੈਣੇ ਵਾਲਾ, ਗੁਰਬਾਣੀ ਦੇ ਤੁਕਾਂ ਪੜ੍ਹਨ ਵਾਲਾ। ਉਹ ਚਿਹਰਾ ਦੇਖ ਕੇ ਉਹਦਾ ਮੈਂ ਧੀ ਨੂੰ ਧੀ ਦਾ ਰਿਸ਼ਤਾ ਕਰਤਾ। ਨਿਕਲਿਆ ਵਿੱਚੋਂ ਕੁਛ ਹੋਰ, ਬਹੁਤ ਤਰ੍ਹਾਂ ਦੇ ਨਸ਼ੇ ਕਰਦਾ ਉਹ, ਇਕੱਲੀ ਫੀਮ ਦਾ ਉਹ ਖਾਂਦਾ ਹੀ ਹੈ ਨਹੀਂਗਾ, ਉਹ ਤਾਂ ਹੋਰ ਬਹੁਤ ਨਸ਼ੇ ਕਰਦਾ, ਠੀਕ ਆ। ਫੀਮ ਦਾ ਉਹ ਨਾਂ ਤਾਂ ਜਾਣ ਬੁੱਝ ਕੇ ਲੈਂਦਾ, ਕਿਉਂਕਿ ਵੀ ਜੇ ਉਹਦਾ ਭਾਈ ਕਰਦਾ ਮਤਲਬ ਅਫੀਮ ਦਾ ਕਾਰੋਬਾਰ, ਵੀ ਜੇ ਕਿਤੇ ਫੜੀ ਵੀ ਜਾਂਦੀ ਹੈ ਮੇਰੇ ਘਰੋਂ, ਮਤਲਬ ਲੋਕ ਮੇਰੇ ਨਾਲ ਲੱਗ ਜਾਣਗੇ, ਬਾਬਾ ਦਾ ਭੋਲਾ ਬਾਬਾ ਖਾਂਦਾ ਸੀਗਾ, ਬਾਬੇ ਨੇ ਲਿਆਂਦੀ ਹੋਊਗੀ ਇਕੱਠੀ, ਬਾਬਾ ਖਾਂਦਾ ਸੀ, ਬਾਬਾ ਲਿਆਂਦੀ ਹੋਊਗੀ ਇਕੱਠੀ, ਹੈ ਨਾ। ਸਭ ਕੁਝ ਪੁਲਿਸ ਨੂੰ ਪਤਾ ਹੈ ਨਾ। ਸਾਰਾ ਕੁਝ ਹੋਣ ਦੇ ਬਾਵਜੂਦ ਮੇਰੇ ਤੋਂ ਅੱਠ ਲੱਖ ਰੁਪਈਆ ਇਹਦਾ ਭਰਾ ਮੰਗਦਾ ਸੀਗਾ ਦਾਜ ਦੇ ਵਿੱਚ, ਹੈ ਨਾ। ਇਹਦੀ ਮਾਂ ਅੱਠ ਲੱਖ ਰੁਪਈਆ ਮੇਰੇ ਤੋਂ ਮੰਗਦੀ ਸੀ ਦਾਜ ਦੇ ਵਿੱਚ। ਸਾਜ਼ਿਸ਼ ਕਰਤਾ ਇਹਦੀ ਮਾਂ ਹੀ। ਦੇਖੋ ਜੀ, ਜੇ ਮੇਰੀ ਧੀ ਉਨੱਤੀ ਮਈ ਦੀ ਮੈਂ ਲਿਆਂਦੀ ਹੋਈ ਆ, ਜੇ ਮੈਂ ਉਨੱਤੀ ਮਈ ਦੀ ਲਿਆਂਦੀ ਵੀ ਆ, ਤਾਂ ਇਹ ਆਪਦੇ ਰਿਸ਼ਤੇਦਾਰਾਂ ਨੂੰ ਮੇਰੇ ਘਰੇ ਲੈ ਕੇ ਆਉਂਦਾ, ਖਾੜਕੂ ਸਿੰਘ ਨੂੰ ਲਿਆ ਕੇ ਦਰਵਾਜ਼ੇ ਖੁਲਾਵੇ ਤੇ ਮਤਲਬ ਮੇਰੇ ਨਾਲ ਲੜਾਈ ਝਗੜਾ ਕਰਕੇ ਮੇਰੇ ਗੋਲੀ, ਅਸਲ 'ਚ ਆਇਆ ਤੀ ਮੇਰੇ ਗੋਲੀ ਮਾਰਨ। ਕਾਲਜ ਦਾ ਟਾਈਮ ਨੌ ਤੋਂ ਪੰਜ ਆ, ਸਭ ਨੂੰ ਪਤਾ ਆਪਾਂ ਨੂੰ। ਇਹ ਤਿੰਨ ਵਜੇ ਕੀ ਕਰਨਾ ਹੈ ਮੇਰੇ ਘਰੇ? ਜਦ ਇਹਨੂੰ ਪਤਾ ਮੇਰੀ ਕੁੜੀ ਤਿੰਨ ਵਜੇ ਘਰ ਨਹੀਂ ਹੈਗੀ, ਫਿਰ ਇਹ ਤਿੰਨ ਵਜੇ ਕਰਨ ਕੀ ਆਇਆ ਮੇਰੇ ਘਰੇ? ਇਹ ਸਿਰਫ ਤੇ ਸਿਰਫ ਮੇਰੇ ਤੇ ਹਮਲਾ ਕਰਨ ਆਇਆ ਸੀਗਾ। ਇਹ ਮੈਨੂੰ ਡਰਾਉਂਦਾ, ਜੇ ਤੂੰ ਕੁੜੀ ਨਾ ਤੋਰੀ ਮੈਂ ਤੈਨੂੰ ਜਲੀਲ ਕਰੂੰਗਾ, ਮੈਂ ਤੈਨੂੰ ਗੰਦਾ ਮੰਦਾ ਬੋਲੂੰਗਾ। ਬੋਲ ਲੈ ਬਾਈ। ਜਿਹੜੇ ਇਹਦੇ ਨਾਲ ਚਾਰ ਪੰਜ ਬੰਦੇ ਹੋਰ ਸੀ ਨਾ ਅਣਪਛਾਤੇ, ਉਹ ਉਸੇ ਟਾਈਮ ਰਿਵਾਲਵਰ ਲੈ ਗਏ। ਰੌਲਾ ਪੈ ਗਿਆ, ਗਾਹ ਪੈ ਗਿਆ, ਠੀਕ ਆ। ਗਾਹ 'ਚ ਕੀ ਪਤਾ ਲੱਗਦਾ ਕੋਈ ਕੀ ਕਰਦਾ ਕੀ ਨਹੀਂ ਕਰਦਾ। ਇਹ ਉਸੇ ਟਾਈਮ ਇਹਨੇ ਰਿਵਾਲਵਰ ਗਾਇਬ ਕਰਤਾ। ਦੇਖੋ, ਰਾਤ ਨੂੰ ਡੇਢ ਵਜੇ ਮੇਰੀ ਕੁੜੀ ਨੂੰ ਚੱਕ ਚੱਕਣ ਆ ਗਿਆ ਇਹ। ਮੈਨੂੰ ਹੁਣ ਪਤਾ ਲੱਗਿਆ ਵੀ ਇਹਦਾ ਦਿਮਾਗ ਦਾ ਇਲਾਜ ਚੱਲਦਾ, ਠੀਕ ਹੈ। ਜਿਹੜੀ ਇਹ ਗੱਲ ਸੋਚ ਲੈਂਦਾ, ਉਹਨੂੰ ਇਹ ਆਪਦੇ ਮਤਲਬ ਆਲੇ ਦੁਆਲੇ ਇਮੈਜਨ ਕਰਨ ਲੱਗ ਜਾਂਦਾ ਵੀ ਆਹ ਗੱਲ ਹੋ ਰਹੀ ਹੈ। ਬਾਈ ਓਏ ਬਾਈ ਓਏ ਕਰਦਾ ਭੱਜ ਲਏ। ਉਹਨੇ ਇੰਨੇ ਨੂੰ ਭੱਜ ਕੇ ਜਾ ਕੇ ਗੱਡੀ 'ਚੋਂ ਰਿਵਾਲਵਰ ਕੱਢ ਲਿਆ। ਕਾਲੇ ਰੰਗ ਦਾ ਰਿਵਾਲਵਰ ਸੀਗਾ, ਦੋ ਰਿਵਾਲਵਰ ਕੱਢੇ ਉਹਨੇ, ਹਨਾ। ਇੱਕ ਉਹਨੇ ਆਪਣੇ ਤਾਏ ਦੇ ਮੁੰਡੇ ਨੂੰ ਫੜਾਤਾ, ਉਹਨੇ ਨਹੀਂ ਕੋਈ ਵੀ ਮੇਰੇ ਤੇ ਫਾਇਰ ਕੀਤਾ ਹੈਗਾ। ਇਹਨੇ ਕਹਿੰਦੇ ਕਹਿੰਦੇ ਹੀ ਇਹਨੇ ਗੋਲੀ ਮਾਰਤੀ, ਦੋ ਫਾਇਰ ਕਰਤੇ, ਇੱਕ ਖਾਲੀ ਲੰਘ ਗਿਆ, ਇੱਕ ਮੇਰੀ ਲੱਤ 'ਚ ਨੂੰ ਲੰਘ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਗੁਰਵਿੰਦਰ ਸਿੰਘ ਖੇੜੀਵਾਲਾ, ਜਿਸ ਦਾ ਲਗਾਤਾਰ ਬੀਤੇ ਦਿਨ ਤੋਂ ਲੈ ਕੇ ਹੁਣ ਤੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਸੱਸ ਦੇ ਉੱਤੇ ਉਹਨਾਂ ਨੇ ਗੋਲੀਆਂ ਜਿਹੜੀ ਕਿ ਚਲਾਈਆਂ ਗਈਆਂ ਸੀ ਉਹਨਾਂ ਵੱਲੋਂ, ਤੇ ਅੱਜ ਉਹਨਾਂ ਦੇ ਅਸੀਂ ਘਰ ਪਹੁੰਚੇ, ਉਹਨਾਂ ਦੀ ਸੱਸ ਦੇ ਘਰ ਪਹੁੰਚੇ ਅੱਜ ਗੱਲਬਾਤ ਕਰਨ ਦੇ ਲਈ, ਆਖਿਰ ਉਸ ਸਮੇਂ ਕੀ ਹੋਇਆ ਸੀਗਾ, ਕਿਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਕਿਸ ਤਰ੍ਹਾਂ ਦਾ ਮਾਹੌਲ ਸੀ ਉਸ ਸਮੇਂ। ਜੇ ਮੈਂ ਗੱਲ ਕਰਾਂ ਰਿਸ਼ਤੇਦਾਰੀ ਤੋਂ ਗੋਲੀਆਂ ਦਾ ਮਾਹੌਲ ਕਿਵੇਂ ਬਣ ਗਿਆ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹੀ ਦੱਸੋ ਤੁਸੀਂ।
ਦੇਖੋ ਜੀ, ਮੈਂ ਮਤਲਬ ਉਹਦਾ ਦੇਖ ਕੇ ਜਿਹੜਾ ਚਿਹਰਾ ਲੋਕਾਂ ਦੇ ਸਾਹਮਣੇ ਆਉਂਦਾ, ਉਹੀ ਉਹਦਾ ਚਿਹਰਾ ਮੇਰੇ ਸਾਹਮਣੇ ਸੀ, ਬਾਬੇ ਵਾਲਾ, ਚੋਗੇ ਵਾਲਾ, ਰੱਬ ਦਾ ਨਾਂ ਲੈਣੇ ਵਾਲਾ, ਗੁਰਬਾਣੀ ਦੇ ਤੁਕਾਂ ਪੜ੍ਹਨ ਵਾਲਾ। ਉਹ ਚਿਹਰਾ ਦੇਖ ਕੇ ਉਹਦਾ ਮੈਂ ਧੀ ਨੂੰ ਧੀ ਦਾ ਰਿਸ਼ਤਾ ਕਰਤਾ। ਘਰ ਦੇਖਿਆ, ਘਰ ਠੀਕ ਆ ਉਹਦਾ, ਵਧੀਆ ਸੀਗਾ, ਹੈ ਨਾ। ਹਰੇਕ ਜੱਟ ਦੇਖਦਾ ਜੀ, ਮੈਂ ਇਕੱਲੀ ਨਹੀਂ ਦੇਖਦੀ ਹੈਗੀ।
ਜੀ ਜੀ।
ਇਹ 'ਚ ਕੋਈ ਲਾਲਚ ਵਾਲੀ ਗੱਲ ਨਹੀਂ ਹੈਗੀ। ਜਿਹੜਾ ਮੈਨੂੰ ਕੋਈ ਕਮੈਂਟ ਕਰਦਾ, ਠੀਕ ਆ, ਉਹ ਆਪਦੀ ਧੀ ਨੂੰ ਭਿਖਾਰੀ ਨੂੰ ਦੇ ਕੇ ਦਿਖਾਵੇ, ਹੈ ਨਾ, ਵੀ ਦਊਗਾ। ਹਰੇਕ ਬੰਦਾ ਦੇਖਦਾ।
ਪਰ ਮਤਲਬ ਨਿਕਲਿਆ ਵਿੱਚੋਂ ਕੁਛ ਹੋਰ, ਬਹੁਤ ਤਰ੍ਹਾਂ ਦੇ ਨਸ਼ੇ ਕਰਦਾ ਉਹ। ਇਕੱਲੀ ਫੀਮ ਤਾਂ ਉਹ ਖਾਂਦਾ ਹੀ ਹੈ ਨੀਗਾ, ਉਹ ਤਾਂ ਹੋਰ ਬਹੁਤ ਨਸ਼ੇ ਕਰਦਾ, ਠੀਕ ਆ। ਫੀਮ ਦਾ ਉਹ ਨਾਂ ਤਾਂ ਜਾਣ ਬੁੱਝ ਕੇ ਲੈਂਦਾ, ਕਿਉਂਕਿ ਵੀ ਜੇ ਉਹਦਾ ਭਾਈ ਕਰਦਾ ਮਤਲਬ ਅਫੀਮ ਦਾ ਕਾਰੋਬਾਰ, ਵੀ ਜੇ ਕਿਤੇ ਫੜੀ ਵੀ ਜਾਂਦੀ ਹੈ ਮੇਰੇ ਘਰੋਂ, ਮਤਲਬ ਲੋਕ ਮੇਰੇ ਨਾਲ ਲੱਗ ਜਾਣਗੇ, ਬਾਬਾ ਤਾਂ ਭੋਲਾ, ਬਾਬਾ ਖਾਂਦਾ ਸੀਗਾ, ਬਾਬੇ ਨੇ ਲਿਆਂਦੀ ਹੋਊਗੀ ਇਕੱਠੀ, ਬਾਬਾ ਖਾਂਦਾ ਸੀ, ਬਾਬਾ ਲਿਆਂਦੀ ਹੋਊ ਇਕੱਠੀ, ਹੈ ਨਾ। ਸਭ ਕੁਝ ਪੁਲਿਸ ਨੂੰ ਪਤਾ ਹੈ ਨਾ। ਸਾਰਾ ਕੁਝ ਹੋਣ ਦੇ ਬਾਵਜੂਦ ਇਹ ਮੇਰੇ ਤੋਂ ਅੱਠ ਲੱਖ ਰੁਪਈਆ ਇਹਦਾ ਭਰਾ ਮੰਗਦਾ ਸੀਗਾ ਦਾਜ ਦੇ ਵਿੱਚ, ਹੈ ਨਾ। ਅੱਠ ਲੱਖ ਰੁਪਈਆ ਮੰਗਦਾ ਸੀ, ਇਹਦੀ ਮਾਂ ਅੱਠ ਲੱਖ ਰੁਪਈਆ ਮੇਰੇ ਤੋਂ ਮੰਗਦੀ ਸੀ ਦਾਜ ਦੇ ਵਿੱਚ। ਸਾਜ਼ਿਸ਼ ਕਰਤਾ ਇਹਦੀ ਮਾਂ ਏ। ਦੇਖੋ ਜੀ, ਜੇ ਮੇਰੀ ਧੀ ਉਨੱਤੀ ਮਈ ਦੀ ਮੈਂ ਲਿਆਂਦੀ ਹੋਈ ਆ, ਜੇ ਮੈਂ ਉਨੱਤੀ ਮਈ ਦੀ ਲਿਆਂਦੀ ਵੀ ਆ, ਤਾਂ ਇਹ ਆਪਦੇ ਰਿਸ਼ਤੇਦਾਰਾਂ ਨੂੰ ਮੇਰੇ ਘਰੇ ਲੈ ਕੇ ਆਉਂਦਾ, ਮੈਨੂੰ ਟਾਈਮ ਦਿੰਦਾ ਵੀ ਆਪਦੇ ਰਿਸ਼ਤੇਦਾਰ ਇਕੱਠੇ ਕਰ। ਇਹ ਤਾਂ ਨਹੀਂ ਹੈਗਾ ਮਤਲਬ ਵੀ ਇਹ ਆ ਕੇ ਮੇਰੇ ਘਰ 'ਤੇ ਹਮਲਾ ਕਰ ਦੇਵੇ, ਹੈਂ। ਮੇਰੀ ਮਾਂ ਨੂੰ ਲਿਆ ਕੇ ਮਤਲਬ ਦਰਵਾਜ਼ੇ ਖੁਲਾਵੇ, ਮੇਰੇ ਵਿਸ਼ਵਾਸ 'ਚ ਲੈ ਕੇ ਇੱਕ ਕੋਈ ਖਾੜਕੂ, ਸਾਬਕਾ ਖਾੜਕੂ ਸਿੰਘ ਕਹਿੰਦਾ ਬ੍ਰਹਮੇ ਦੇ ਨਾਲ ਰਿਹਾ ਵਾ, ਖਾੜਕੂ ਸਿੰਘ ਨੂੰ ਲਿਆ ਕੇ ਦਰਵਾਜ਼ੇ ਖੁਲਾਵੇ ਅਤੇ ਮਤਲਬ ਮੇਰੇ ਨਾਲ ਲੜਾਈ ਝਗੜਾ ਕਰਕੇ ਮੇਰੇ ਗੋਲੀ, ਅਸਲ 'ਚ ਆਇਆ ਤੀ ਮੇਰੇ ਗੋਲੀ ਮਾਰਨ। ਮੇਰੀ ਮਾਂ ਨੂੰ ਪਤਾ, ਮੇਰੇ ਭਾਈ ਨੂੰ ਪਤਾ, ਸਭ ਨੂੰ ਪਤਾ ਮੇਰੀ ਕੁੜੀ ਪੜ੍ਹਨ ਲੱਗ ਗਈ, ਸਭ ਨੂੰ ਪਤਾ ਮੇਰੀ ਕੁੜੀ ਪੜ੍ਹਦੀ ਆ, ਠੀਕ ਹੈ ਨਾ। ਕਾਲਜ ਦਾ ਟਾਈਮ ਨੌ ਤੋਂ ਪੰਜ ਹੈ, ਸਭ ਨੂੰ ਪਤਾ ਆਪਾਂ ਨੂੰ। ਇਹ ਤਿੰਨ ਵਜੇ ਕੀ ਕਰਨ ਆਇਆ ਮੇਰੇ ਘਰੇ? ਜਦ ਇਹਨੂੰ ਪਤਾ ਮੇਰੀ ਕੁੜੀ ਤਿੰਨ ਵਜੇ ਘਰ ਨਹੀਂ ਹੈਗੀ, ਫਿਰ ਇਹ ਤਿੰਨ ਵਜੇ ਕਰਨ ਕੀ ਆਇਆ ਮੇਰੇ ਘਰੇ, ਹੈ ਨਾ? ਇਹ ਸਿਰਫ ਅਤੇ ਸਿਰਫ ਮੇਰੇ 'ਤੇ ਹਮਲਾ ਕਰਨ ਆਇਆ ਸੀਗਾ। ਇਹ ਮੈਨੂੰ ਡਰਾਉਂਦਾ, ਜੇ ਤੂੰ ਕੁੜੀ ਨਾ ਤੋਰੀ ਮੈਂ ਤੈਨੂੰ ਜਲੀਲ ਕਰੂੰਗਾ, ਮੈਂ ਤੈਨੂੰ ਗੰਦਾ ਮੰਦਾ ਬੋਲੂੰਗਾ। ਬੋਲ ਲੈ ਬਾਈ, ਮੈਂ ਕਿਹੜਾ ਲੋਕਾਂ ਤੋਂ ਮੈਡਲ ਲੈਣੇ ਨੇ ਜਾਂ ਮੇਰੇ ਕਿਹੜਾ ਸਿਰ 'ਤੇ ਤਾਜ ਪਿਆ ਵੀ ਜਿਹੜਾ ਲੈ ਜੂਗਾ। ਇਹ ਤਾਂ ਲੋਕਾਂ ਨੂੰ ਪਤਾ, ਉਹ ਕਿਸਾਨਾਂ ਨੂੰ ਪਤਾ ਜਿਨ੍ਹਾਂ ਦੇ ਜ਼ਮੀਨਾਂ ਲਈ ਮੈਂ ਲੜੀ ਹਾਂ। ਮੇਰੇ ਕੋਲ ਜ਼ਮੀਨ ਹੈ ਨਹੀਂ ਗੀ, ਮੈਨੂੰ ਪਤਾ ਜ਼ਮੀਨ ਦੀ ਕੀਮਤ ਕੀ ਹੁੰਦੀ ਹੈ। ਮੇਰੇ ਕੋਲ ਜ਼ਮੀਨ ਨਾ ਹੋਣ ਕਰਕੇ ਮੈਂ ਤਰ੍ਹਾਂ ਤਰ੍ਹਾਂ ਦੀਆਂ ਪ੍ਰਾਈਵੇਟ ਨੌਕਰੀਆਂ ਕੀਤੀਆਂ ਨੇ, ਹੈ ਨਾ। ਵੀ ਮੈਂ ਸਿਰਫ ਇਸੇ ਕਰਕੇ ਜ਼ਮੀਨ ਲਈ ਲੜੀ ਸੀ ਵੀ ਸਾਡੇ ਪੰਜਾਬ ਦੀਆਂ ਪੰਜਾਬਣਾਂ ਨੂੰ, ਠੀਕ ਹੈ, ਜ਼ਮੀਨ ਦੀ ਲੋੜ ਹੈ, ਵੀ ਜ਼ਮੀਨ ਸਾਡੀ ਬਚੀ ਰਹੇ, ਸਾਡੀ ਸਰਦਾਰੀ ਰਹਿ ਜੂਗੀ, ਹੈ ਨਾ। ਜ਼ਮੀਨ ਲਈ ਲੜੀ ਮੈਂ, ਪੰਥ ਲਈ ਕੌਮੀ ਇਨਸਾਫ ਮੋਰਚੇ ਦੇ ਵਿੱਚ ਮੈਂ ਜਾਂਦੀ ਹਾਂ, ਉੱਥੇ ਮੈਂ ਮੋਰਚੇ ਦੇ ਵਿੱਚ ਮਤਲਬ ਉਹ ਕੀਤਾ। ਜੋ ਮੈਂ ਕਰਦੀ ਹਾਂ ਦੁਨੀਆ ਦੇ ਸਾਹਮਣੇ ਕੁਛ ਨਹੀਂ ਲੁਕਿਆ ਵਾ ਹੈਗਾ, ਠੀਕ ਹੈ। ਮੈਂ ਕੋਈ ਸਫਾਈ ਨਹੀਂ ਦੇਣੀ ਹੈਗੀ ਇਹ ਮੈਨੂੰ ਕੀ ਕਹਿੰਦਾ, ਜੋ ਮਰਜ਼ੀ ਕਹੇ, ਲੋਕਾਂ ਦੀ ਆਪਦੀ ਸੋਚ ਹੈ, ਇਹਦਾ ਆਪਦਾ ਕਹਿਣਾ, ਠੀਕ ਹੈ। ਪਰ ਮੈਂ ਦੁਖੀ ਹਾਂ ਇਸ ਤੋਂ, ਇਸ ਤੋਂ ਮੈਂ ਦੁਖੀ ਹਾਂ। ਜੇ ਮੇਰੀ ਧੀ ਜਾਣਾ ਚਾਹੁੰਦੀ ਹੈ, ਬੇਸ਼ੱਕ ਜਾ ਸਕਦੀ ਹੈ। ਮੈਨੂੰ ਕੋਈ
ਪਰ ਉਹਨਾਂ ਨੇ ਇੱਥੇ ਇਹ ਵੀ ਗੱਲ ਕਹੀ ਆ ਕਿ ਵਿਆਹ ਦੇ ਪੰਦਰਾਂ ਦਿਨ ਹੀ ਸਿਰਫ ਘਰ ਅ, ਉੱਥੇ ਨੇ ਰਹੇ ਨੇ, ਉਸ ਤੋਂ ਬਾਅਦ ਕੀ ਇਹਨਾਂ ਦੀ ਮਾ- ਮਾਤਾ ਜੀ ਨੇ ਵੀ ਵਾਪਸ ਲੈ ਕੇ ਆਏ ਨੇ, ਉਹ ਵੱਲੋਂ ਕਿਹਾ ਗਿਆ।
ਇਹ ਤਾਂ ਦੇਖੋ, ਜਦੋਂ ਨਾ ਮਤਲਬ ਲੜਾਈਆਂ ਝਗੜੇ ਹੁੰਦੇ ਨੇ, ਕਹਿੰਦੇ ਹੁੰਦੇ ਨੇ ਗਾਉਂਦਿਆਂ ਦੇ ਸਿੱਠਣੀਆਂ, ਲੜਦਿਆਂ ਦੇ ਮਿਹਣੇ, ਹੈ ਨਾ, ਉਹ ਗੱਲ ਹੋ ਜਾਂਦੀ ਆ।
ਹੂੰ ਹੂੰ ਹੂੰ
ਇਹ ਮਤਲਬ ਜਦੋਂ ਮੈਂ ਪਹਿਲਾਂ ਅੱਠ ਦਿਨ ਬਾਅਦ ਲੈਣ ਗਈ ਹਾਂ, ਕਹਿੰਦੇ ਦੀਵਾਲੀ ਹੈ, ਦੀਵਾਲੀ ਤੋਂ ਬਾਅਦ ਜਦੋਂ ਮੈਂ ਲੈਣ ਗਈ ਸੀਗੀ, ਫਿਰ ਬੇਟੀ ਕਹਿੰਦੀ ਹਜੇ ਨਹੀਂ ਮੈਂ ਆਉਂਦੀ, ਕਹਿੰਦੀ ਇਹਨੂੰ ਉਲਟੀਆਂ ਲੱਗੀਆਂ ਹੋਈਆਂ ਨੇ।
ਹੂੰ ਹੂੰ
ਉਹ ਇੱਕਦਮ ਉਲਟੀਆਂ ਲੱਗ ਗਿਆ ਸੀ ਕਰਨ ਉਸ ਉਸ ਦਿਨ।
ਹੂੰ
ਚਲੋ ਅਸੀਂ ਮੁੜ ਆਏ, ਅਸੀਂ ਮਿਲਣੀਆਂ ਕਰਕੇ ਅਸੀਂ ਮੁੜ ਆਏ। ਉਹ ਤੋਂ ਬਾਅਦ ਦੇ ਵਿੱਚ ਅਸੀਂ ਜਦੋਂ ਲੈਣ ਗਏ, ਉਹਨੂੰ ਲਿਆ ਕੇ ਆ ਰਹੇ ਸੀਗੇ, ਉਦੋਂ ਬੇਟੀ ਨੇ ਦੱਸਿਆ ਵੀ ਆਹ ਕੁਛ ਕਰਦਾ, ਹੈ ਨਾ। ਮੈਂ ਕਿਹਾ ਜੋਤ ਕੋਈ ਗੱਲ ਨਹੀਂ, ਆਪਾਂ ਸੁਧਾਰ ਲਾਂਗੇ, ਹੈ ਨਾ, ਮੈਂ ਪੁੱਛ ਲੂੰਗੀ ਉਹਨੂੰ, ਹੈ ਨਾ। ਕਹਿੰਦੀ ਮੰਮੀ ਮੇਰਾ ਜਾਣ ਨੂੰ ਦਿਲ ਨਹੀਂ ਕਰਦਾ, ਹੈ ਨਾ। ਚਲੋ ਬੇਟਾ ਮੇਰਾ ਕਹਿ ਕਹਿਣ ਲੱਗਾ, ਜੋਤ ਬਹੁਤ ਕੁਛ ਕਹਿੰਦਾ, ਤੂੰ ਇੱਥੋਂ ਗਈ ਆਂ ਵੀ ਆਪਾਂ ਇੱਥੇ ਤਿੰਨ ਜੀਆਂ ਦਾ ਟੱਬਰ ਸੀ, ਉੱਥੇ ਟੱਬਰ ਵੀ ਵੱਡਾ, ਉਹਨਾਂ ਦੇ ਹਿਸਾਬ ਕਿਤਾਬ ਹੋਰ ਆ, ਸੰਗਰੂਰ ਵਾਲਿਆਂ ਦਾ ਆਪਣਾ ਹੋਰ ਆ, ਹੈ ਨਾ।
ਹੂੰ
ਚਲੋ ਸਮਝਾ ਬੁਝਾ ਕੇ ਜਦ ਮਤਲਬ ਤੋਰਤੀ ਅਸੀਂ ਇੱਕ ਵਾਰ, ਦੂਜੀ ਵਾਰ ਆਇਆ, ਦੂਜੀ ਵਾਰ ਫਿਰ ਮਤਲਬ ਬੇਟੀ ਨੂੰ ਤੰਗ ਪਰੇਸ਼ਾਨ ਕੀਤਾ, ਦਵਾਈ ਨਹੀਂ ਸੀ ਦਵਾਉਣੀ, ਆਪ ਜਾਂਦਾ, ਇਹਦਾ ਭਾਈ ਦਵਾਈ ਦਵਾਉਣ ਜਾਂਦਾ ਸੀ। ਜਿੱਥੇ ਉਹ ਦਾਜ ਮੰਗਦਾ ਮਾੜਾ ਮੈਂ ਕਹਿੰਦੀ ਹਾਂ, ਉੱਥੇ ਉਹ ਚੰਗਾ ਵੀ ਉਹ ਦਵਾਈ ਉਹ ਦਵਾਉਣ ਜਾਂਦਾ ਸੀਗਾ।
ਹੂੰ
ਮੇਰੀ ਬੇਟੀ ਦੇ ਪੱਥਰੀਆਂ ਸੀ ਗਿਆਰਾਂ, ਠੀਕ ਹੈ, ਉਹਦਾ ਇਲਾਜ ਮੈਂ ਬੱਤੀ 'ਚ ਕਰਵਾਇਆ।
ਹੂੰ
ਫਿਰ ਜਦ ਤਾਂ ਬੱਤੀ 'ਚੋਂ ਇਹ ਚੱਕ ਲਿਆ, ਕਹਿੰਦਾ ਸੜਿਆ ਹੋਇਆ ਹਸਪਤਾਲ ਆ ਬੱਤੀ, ਬੱਤੀ 'ਚ ਨਹੀਂ ਮੈਂ ਇਲਾਜ ਕਰਾਉਣਾ, ਦਿਆਨੰਦ ਕਰਾਉ। ਦਿਆਨੰਦ ਲੈ ਕੇ ਵੀ ਨਹੀਂ ਗਿਆ, ਇਲਾਜ ਮੈਂ ਹੀ ਉਹਦਾ ਕਰਵਾਇਆ।
ਹੂੰ
ਇੱਥੇ ਫਿਰ ਇਹ ਗਿਆਰਾਂ ਦਿਨ ਮੇਰੇ ਘਰੇ ਰਿਹਾ, ਠੀਕ ਹੈ।
ਹੂੰ
ਮੈਂ ਫਿਰ ਵੀ ਬਹੁਤ ਮਤਲਬ ਇਹਨੂੰ ਮੈਂ ਨਸ਼ੇ ਤੋਂ ਵੀ ਰੋਕਦੀ ਸੀਗੀ, ਹੈ ਨਾ, ਬਹੁਤ ਕੁਛ ਉਹ ਕਰਦੀ ਸੀਗੀ ਵੀ ਚੱਲ ਬੇਟੇ ਮਤਲਬ ਵੀ ਤੂੰ ਆਹ ਚੀਜ਼ਾਂ ਨਾ ਖਾਇਆ ਕਰ, ਫੀਮ ਖਾਨਾ ਖਾਈ ਚੱਲ।
ਪਰ ਨਸ਼ੇ ਦੀ ਨਸ਼ੇ ਦੀ ਤੁਸੀਂ ਗੱਲ ਕੀਤੀ ਹੈ ਤਾਂ ਇੱਕ ਵੀਡੀਓ ਵੀ ਸਾਹਮਣੇ ਆਈ ਸੀਗੀ ਵੀ ਤੁਹਾਡੀ ਅ, ਬੇਟੀ ਜਿਹੜੀ ਕਹਿ ਰਹੀ ਸੀਗੀ ਕਿ ਇਹ ਨਸ਼ੇ ਪੱਤੇ ਕੋਈ ਨਹੀਂ ਕਰਦਾ, ਹਨਾ, ਵੀ ਇਦਾਂ ਦਾ ਕੋਈ ਸੀਨ ਨਹੀਂ ਹੈਗਾ, ਵੀ ਬਿਲਕੁਲ ਸਾਫ ਸੁਥਰਾ ਬੰਦਾ ਆ। ਉਹਨਾਂ ਨੇ ਇਹ ਵੀ ਗੱਲ ਕਹੀ ਗਈ ਉਹਨਾਂ ਵੱਲੋਂ।
ਮੇਰੀ ਬੇਟੀ ਦੀ ਉਮਰ ਕਿੰਨੀ ਹੈ?
ਹੂੰ ਜੀ।
ਬਾਈ ਸਾਲ ਉਮਰ ਹੈ, ਹੈ ਨਾ। ਢਾਈ ਸਾਲ ਦੀ ਦਾ ਉਹਦਾ ਬਾਪ ਮਰ ਗਿਆ ਸੀਗਾ, ਹੈ ਨਾ।
ਹੂੰ
ਉਹ 'ਚ ਦਲੇਰੀ ਇੰਨੀ ਹੈ ਨਹੀਂ ਗੀ, ਠੀਕ ਹੈ। ਹਾਂ ਹੈਗੀ ਆ, ਜਦ ਮੈਂ ਨਾਲ ਖੜ੍ਹੀ ਹੁੰਦੀ ਹਾਂ ਬਹੁਤ ਦਲੇਰ ਹੁੰਦੀ ਆ, ਮੈਂ ਇਹ ਨਹੀਂ ਗੱਲ ਕਹਿੰਦੀ ਹੈਗੀ।
ਹੂੰ
ਪਰ ਜਦੋਂ ਮਤਲਬ ਉਹ ਪਤੀ ਕੋਲ ਚਲੀ ਗਈ, ਉਹਨੂੰ ਉਹ ਤਰ੍ਹਾਂ ਤਰ੍ਹਾਂ ਦਾ ਟੌਰਚਰ ਕਰਦਾ। ਇੱਕ ਦਿਨ ਰਿਵਾਲਵਰ ਰੱਖ ਕੇ, ਬੇਟੀ ਦਾ ਦਰਦ ਹੋ ਰਿਹਾ ਸੀ ਬਹੁਤ ਜ਼ਿਆਦਾ ਪੱਥਰੀ ਦਾ, ਇੱਥੇ ਰਿਵਾਲਵਰ ਰੱਖ ਕੇ ਕਹਿੰਦਾ ਜਾਂ ਤਾਂ ਚੁੱਪ ਹੋ ਜਾ, ਨਹੀਂ ਮੈਂ ਆਪਦੇ ਆਪ ਨੂੰ ਗੋਲੀ ਮਾਰ ਲੈਣੀ, ਨੌ ਤੇਰਾ ਲੱਗ ਜੂਗਾ। ਕਹਿੰਦਾ ਮੇਰੇ ਘਰ ਦੇ ਤੇਰੀ ਮਾਂ ਨੂੰ ਵੀ ਫਸਾਉਣਗੇ ਵੀ ਇਹਦੀ ਮਾਂ ਨੇ ਕਿਹਾ ਹੋਊਗਾ ਗੋਲੀ ਮਾਰਦੀ, ਹੈ ਨਾ।
ਹੂੰ ਹੂੰ
ਇਹ ਕਹਿੰਦਾ ਪ੍ਰੋਪ ਮਤਲਬ ਪ੍ਰੋਪਰਟੀ ਕਰਕੇ ਮੇਰੀ ਕਰਕੇ ਕੀਤਾ। ਪ੍ਰੋਪਰਟੀ ਹੈ ਇਹਦੇ ਕੋਲ ਕਿੰਨੀ ਕੁ ਹੈ?
ਹੂੰ
ਇਹਦੇ ਘਰ ਦਾ ਮੁੱਲ ਲਾ ਲਓ, ਨਾਲੇ ਮੇਰੇ ਦਾ ਮੁੱਲ ਲਾ ਲਓ, ਠੀਕ ਹੈ, ਤੁਹਾਨੂੰ ਪਤਾ ਲੱਗ ਜੂਗਾ ਪ੍ਰੋਪਰਟੀ ਕਿਹਦੇ ਕੋਲ ਹੈਗੀ ਹੈ, ਕਿਹਦੇ ਕੋਲ ਨਹੀਂ ਹੈਗੀ, ਠੀਕ ਹੈ।
ਹੂੰ
ਮਾਣ ਨਹੀਂ ਕਰਦੇ, ਮਾਤਾ ਗੁਜਰੀ ਨੇ ਦਿੱਤਾ ਮੈਨੂੰ ਆਹ ਘਰ, ਠੀਕ ਹੈ। ਸ਼ਹਿਰ ਦੇ ਵਿੱਚ ਦੋ ਮੰਜ਼ਿਲਾ ਘਰ ਹੈ, ਜਿਹਦੇ ਵਿੱਚ ਇਹ ਕਹਿੰਦਾ ਸੀ ਉੱਪਰਲੇ ਮ ਮੰਜ਼ਿਲ ਦੇ ਵਿੱਚ ਮੈਂ ਆਸ਼ਰਮ ਬਣਾ ਲੈਂਦਾ, ਮੈਂ ਮਨਾ ਕਰਤਾ।
ਹੂੰ
ਫਿਰ ਇੱਕ ਇਹਨਾਂ ਦੇ ਘਰੇ ਬੱਚਾ, ਉਹ ਗੋਦ ਲੈਣ ਨੂੰ ਕਹਿੰਦੇ ਸੀਗੇ ਮੇਰੀ ਬੇਟੀ ਨੂੰ, ਜਿਹੜਾ ਕਹਿੰਦੇ ਨੇ ਸਾਡੇ ਜੋੜੇ ਹੋਏ ਨੇ, ਜੋੜੇ ਹੋਏ ਨੇ, ਕੋਈ ਜੋੜੇ ਨਹੀਂ ਹੈਗੇ, ਠੀਕ ਹੈ।
ਹੂੰ ਹੂੰ
ਉਹ ਮੇਰੇ ਬੱਚੇ ਨੂੰ, ਮੇਰੀ ਬੇਟੀ ਨੂੰ ਗੋਦ ਲੈਣ ਨੂੰ ਕਹਿੰਦੇ ਸੀਗੇ, ਉਹ ਮਨਾ ਕਰਤਾ। ਮੈਂ ਕਿਹਾ ਵੀ ਮੇਰੀ ਬੇਟੀ ਨਹੀਂ ਗੋਦ ਲਊਗੀ ਕਿਸੇ ਦਾ ਗੰਦ ਪਿੰਦ, ਹੈ ਨਾ। ਮੈਂ ਤੁਹਾਨੂੰ ਕੁਛ ਨਹੀਂ ਮੈਂ ਦੱਸ ਸਕਦੀ ਕੀ ਕੁਛ ਸਾਡੇ ਨਾਲ ਹੋਇਆ। ਬਸ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਵੀ ਜੋ ਸਾਡੇ ਨਾਲ ਤੁਸੀਂ ਕਰ ਰਹੇ ਹੋ ਜਾਇਜ਼ ਕਰੋ, ਨਜਾਇਜ਼ ਨਾ ਸਾਡੇ ਨਾਲ ਕਰੋ। ਜੇ ਮਤਲਬ ਉਹਦੇ ਗੱਡੀ ਵੱਜੀ ਵੀ ਹੈ, ਮੈਂ ਘਬਰਾ ਗਈ ਇੱਕਦਮ, ਮੈਂ ਕਿਹਾ ਹਾਏ ਰਮਨਜੋਤ ਉਹ ਫੇਰ ਖੜ੍ਹਾ, ਠੀਕ ਹੈ।
ਹੂੰ
ਮੈਂ ਇਹ ਗੱਲ ਕਹਿੰਦੀ ਸੀ, ਮੈਨੂੰ ਇਹ ਲੱਗਿਆ ਵੀ ਸ਼ਾਇਦ ਉਹ ਤੋਂ ਗਲਤੀ ਨਾਲ ਰੇਸ 'ਤੇ।
ਮੈਂ ਹਾਂ ਉਸ ਦਿਨ ਉਸ ਦਿਨ ਤੇ ਗੱਲ ਤੇ ਆ ਜਾਵਾਂ, ਇੰਸੀਡੈਂਟ ਸ਼ੁਰੂ ਕਿਵੇਂ ਹੋਇਆ ਸੀ, ਉਹ ਸਾਰੀ ਗੱਲ ਤੁਹਾਨੂੰ ਦੱਸਿਓ ਨਾਲ ਨਾਲ।
ਸ਼ੁਰੂ ਤਾਂ ਇਹ ਹੋਇਆ ਸੀ ਜੇ ਇਹ ਮੇਰੇ ਘਰੇ ਆਏ, ਮੈਂ ਇਹਨਾਂ ਨੂੰ ਮਤਲਬ ਇਹਨੇ ਆ ਕੇ ਕਹਿੰਦਾ ਬੁੜੀਏ ਦਰਵਾਜ਼ਾ ਖੋਲ੍ਹ, ਬੁੜੀਏ ਸ਼ਬਦ ਹੁੰਦਾ ਵਰਤਣ ਦਾ, ਹੈ ਨਾ।
ਹੂੰ ਹੂੰ ਹੂੰ
ਮੈਂ ਕਿਹਾ ਜੀ ਮੈਂ ਨਹੀਂ ਤੈਨੂੰ ਦਰਵਾਜ਼ਾ ਖੋਲ੍ਹਣਾ। ਇੰਨੇ ਨੂੰ ਹੌਲੀ ਹੌਲੀ ਤੁਰਦੀ ਮੇਰੀ ਮਾਂ ਆ ਗਈ।
ਹੂੰ
ਮੇਰੀ ਮਾਂ ਕਹਿੰਦੀ ਦਰਵਾਜ਼ਾ ਖੋਲ੍ਹ ਗੁਰਜੀਤ। ਮੈਂ ਕਿਹਾ ਮੰਮੀ ਮੈਂ ਨਹੀਂ ਖੋਲ੍ਹਣਾ, ਤੂੰ ਇਹਦੇ ਨਾਲ ਕਿਉਂ ਆਈ, ਹੈ ਨਾ।
ਹੂੰ
ਕਹਿੰਦੀ ਤੂੰ ਦਰਵਾਜ਼ਾ ਤਾਂ ਖੋਲ੍ਹ, ਗੱਲ ਕਰਨੀ ਹੈ। ਮੈਂ ਕਿਹਾ ਵੀ ਮੈਂ ਇਹਦੇ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ, ਇਹ ਆਪਦੇ ਮਾਮੇ ਲੈ ਕੇ ਆਵੇ, ਮਾਸੜ ਲੈ ਕੇ ਆਵੇ, ਫੁੱਫੜ ਲੈ ਕੇ ਆਵੇ, ਫਿਰ ਮੈਂ ਗੱਲ ਕਰੂੰ, ਮੈਂ ਇਹਦੇ ਨਾਲ ਕੋਈ ਗੱਲ ਵੀ ਰਿਸ਼ਤਾ ਨਾ।
ਹੂੰ ਵੀ ਰਿਸ਼ਤੇਦਾਰ ਲੈ ਕੇ ਆਉਣ ਆਪਣੇ। ਹੂੰ
ਗੱਲ ਤਾਂ ਮਤਲਬ ਸਮਾਜਿਕ ਗੱਲ ਤਾਂ ਇਹੀ ਹੈ ਨਾ, ਜਦੋਂ ਰੌਲਾ ਪੈਂਦਾ ਰਿਸ਼ਤੇਦਾਰ ਇਕੱਠੇ ਹੋ ਕੇ ਫੈਸਲਾ ਕਰਦੇ ਨੇ, ਹੈ ਨਾ।
ਹੂੰ ਜੀ ਜੀ ਜੀ। ਹੂੰ
ਇਹ ਪਹਿਲਾਂ ਰੌਲਾ ਪਿਆ, ਠੀਕ ਹੈ। ਇਹ ਕਹਿੰਦਾ ਵੀ ਤੇਰੇ ਭੈਣ ਭਾਈ ਆਉਣ, ਤੇਰੇ ਰਿਸ਼ਤੇਦਾਰ ਆਉਣ। ਮੇਰੇ ਪਿੰਡ ਦੀ ਸਾਰੀ ਪੰਚਾਇਤ ਗਈ, ਠੀਕ ਹੈ।
ਹੂੰ
ਮੇਰੇ ਭਾਈ ਗਏ ਨਾਲ, ਠੀਕ ਹੈ। ਜਿਹੜਾ ਮੁੰਡਾ ਉਸ ਟਾਈਮ ਵਿਆਹ ਦੇ ਵਿੱਚ ਸੀ ਭਗੜਾਣੇ ਵਾਲਾ, ਜਿਹਨੇ ਤੋਰੀ ਆ ਕੁੜੀ ਮੇਰੀ, ਉਹ ਸੀ।
ਹੂੰ
ਫਿਰ ਅਸੀਂ ਉੱਥੇ ਨੂੰ ਚਲੇ ਗਏ, ਆਪ ਇੱਥੇ ਨੂੰ ਭੱਜਿਆ ਆ।
ਹੂੰ
ਇੱਥੇ ਨੂੰ ਆ ਕੇ ਕਦੇ ਕਿਸੇ ਕੋਲ ਜਾਵੇ, ਕਦੇ ਕਿਸੇ ਕੋਲ ਜਾਵੇ, ਮੇਰਾ ਮਦਦ ਕਰੋ, ਮੇਰੀ ਮਦਦ ਕਰੋ। ਕਿਸੇ ਨੇ ਮਤਲਬ ਇਹਦੇ ਨਾਲ ਨਾ ਕੋਈ ਤੁਰਿਆ। ਫਿਰ ਮੇਰੇ ਬੇਟੇ ਨਾਲ ਉਹ ਤੋਂ ਪਹਿਲਾਂ, ਸੱਚ ਉਹ ਤੋਂ ਪਹਿਲਾਂ ਵੀ ਇੱਕ ਵਾਰੀ ਮਤਲਬ ਲੜ, ਜਿੱਦਣ ਇਹ ਇਲਾਜ ਨਹੀਂ ਸੀ ਮੇਰੀ ਬੇਟੀ ਦਾ ਕਰਾਉਂਦਾ, ਮੈਂ ਦੋ ਤਿੰਨ ਦਿਨ ਲਈ ਲੈ ਕੇ ਆਈ ਸੀਗੀ, ਹੈ ਨਾ।
ਹੂੰ
ਲੋਕ ਜਿਹੜੇ ਮੈਨੂੰ ਬੋਲਦੇ ਨੇ, ਮੇਰਾ ਕਾਲਜਾ ਫੋਲ ਕੇ ਦੇਖਣ, ਮੇਰੇ ਕੋਲ ਰਿਕਾਰਡ ਪਿਆ, ਬੱਤੀ 'ਚ ਰਿਕਾਰਡ ਪਿਆ ਮੇਰੀ ਬੇਟੀ ਦਾ ਦਾਖਲ ਦਾ, ਹੈ ਨਾ, ਵੀ ਮੈਂ ਉੱਥੇ ਕਿਉਂ ਜਾਂਦੀ ਸੀ, ਕਿਉਂ ਲੈ ਕੇ ਆਉਂਦੀ ਸੀ।
ਹੂੰ
ਢਾਈ ਮਹੀਨੇ ਮੇਰੀ ਬੇਟੀ ਪੱਥਰੀਆਂ ਦਰਦ ਨਾਲ ਤੜਫੀ ਆ, ਹੈ ਨਾ।
ਹੂੰ
ਇਹਨੇ ਸਭਾ ਨੂੰ ਆ ਕੇ ਮੇਰੇ ਤੋਂ ਮੀਟ ਦੀ ਮੰਗ ਕੀਤੀ ਆ।
ਹੂੰ
ਸਭਾ ਨੂੰ ਆ ਕੇ ਇਹਨੂੰ ਅਸੀਂ ਮੀਟ ਖਵਾਉਂਦੇ ਰਹੇ ਹਾਂ। ਮੈਂ ਦੱਸ ਦੂੰਗੀ ਵੀ ਇੱਥੋਂ ਇੱਥੋਂ ਮਤਲਬ ਇਹਨੇ ਆ ਕੇ ਮੀਟ ਖਾਧਾ। ਸਵਾ ਦਿਨਾਂ ਦੇ ਵਿੱਚ ਸਾਰੇ ਪੋਹ ਦੇ ਵਿੱਚ ਸਾਡੇ ਘਰਾਂ 'ਚ ਮੀਟ ਨਹੀਂ ਬਣਦਾ।
ਹੂੰ
ਮੈਂ ਤਾਂ ਜ਼ਿੰਦਗੀ 'ਚ ਕਦੇ ਬਣਾਇਆ ਹੀ ਹੈ ਨਾ, ਮੈਂ ਖਾਧਾ ਨਾ ਮੈਂ ਬਣਾਇਆ, ਠੀਕ ਹੈ।
ਹੂੰ
ਠੀਕ ਹੈ, ਦੇਖੋ ਕਿਸਮਤ ਸੀ ਮੇਰੀ, ਚਾਹੇ ਮੇਰੇ ਦੋ ਵਿਆਹ ਹੋਏ ਚਾਹੇ ਤਿੰਨ ਹੋਏ, ਹੈ ਨਾ, ਕਿਸਮਤ ਸੀ ਮੇਰੀ।
ਹੂੰ
ਪਰ ਉਸ ਚੀਜ਼ ਨੂੰ ਇਸ ਤਰੀਕੇ ਨਾਲ ਉਛਾਲਣਾ, ਜਿਹੜੇ ਉਛਾਲਦੇ ਨੇ, ਜਿਹੜੇ ਕਹਿੰਦੇ ਨੇ, ਵਾਹਿਗੁਰੂ ਉਹਨਾਂ ਨਾਲ ਕਰੇ ਫਿਰ ਪਤਾ ਲੱਗੇ ਵੀ ਕੀ ਹੁੰਦਾ, ਹੈ ਨਾ।
ਹੂੰ
ਮੇਰੀਆਂ ਬਣੀਆਂ ਦਾ ਮੈਨੂੰ ਪਤਾ ਬਸ ਵੀ ਮੇਰੇ ਨਾਲ ਕੀ ਬਣ ਰਿਹਾ।
ਹੂੰ
ਜੇ ਮਤਲਬ ਇਹਨੇ ਲਿਜਾਣੀ ਹੁੰਦੀ, ਜਦ ਮੈਂ ਇਹਨੂੰ ਕਹਿ ਤਾ ਸੀਗਾ, ਮੈਂ ਕਿਹਾ ਮੈਂ ਗ੍ਰੈਜੂਏਸ਼ਨ ਕਰਾਉਣੀ ਆ ਬੇਟੀ ਨੂੰ, ਵੀ ਕੋਈ ਗੱਲ ਨਹੀਂ ਤੇਰੇ ਹੀ ਭੇਜਾਂਗੇ, ਅਸੀਂ ਕਿਹੜਾ ਕਿਤੇ ਹੋਰ ਤੋਰਨੀ ਆ, ਵੀ ਆਪਣਾ ਕਿਹੜਾ ਤਲਾਕ ਲੈ ਲਿਆ ਜਾਂ ਮਤਲਬ ਕੋਈ ਉਹ ਆ, ਹੈ ਨਾ।
ਹੂੰ
ਇਹ ਕਹਿੰਦਾ ਸੀ ਤੀਹੋ ਗੱਲ ਪੜ੍ਹਾਉਣੀ ਨਹੀਂ ਹੈਗੀ। ਮੈਂ ਇਹਦੇ ਨਾਲ ਵਿਆਹ ਤੋਂ ਪਹਿਲਾਂ ਗੱਲ ਕੀਤੀ ਸੀ ਮੈਂ ਬੇਟੀ ਪੜ੍ਹਾਉਣੀ ਹੈ, ਹੈ ਨਾ।
ਹੂੰ
ਫਿਰ ਇਹ ਮੈਨੂੰ ਕਹਿੰਦਾ ਇੱਥੇ ਵੀ ਆਹ ਤੁਹਾਨੂੰ ਦੱਸਿਆ ਸੀ ਕੋਠੀ ਦਾ। ਫਿਰ ਇਹਨੇ ਮੈਨੂੰ ਕੋਠੀ ਅੱਧੀ ਨੌ ਕਰਾਉਣ ਨੂੰ ਵੀ ਕਿਹਾ।
ਹੂੰ
ਮੈਂ ਉਹ ਤੋਂ ਕਹਿੰਦਾ ਮਾਤਾ ਅੱਧ ਤਾਂ ਬਣਦਾ ਹੀ ਹੈ, ਹੈ ਨਾ।
ਅੱਛਾ।
ਹਾਸੇ ਭਾਣੇ ਕਹਿੰਦਾ, ਹਾਸੇ 'ਚ ਗੱਲਾਂ ਕਰਦਾ, ਮਤਲਬ ਕਹਿ ਰਿਹਾ ਸੀ ਮੇਰੇ ਨਾਲ, ਕਹਿੰਦਾ ਬੁੜੇ ਕੋਲ ਜ਼ਮੀਨ ਕਿੰਨੀ ਤੀ?
ਹੂੰ
ਮੈਂ ਕਿਹਾ ਬੁੜੇ ਕਿਹੜੇ ਬੁੜੇ ਕੋਲ? ਕਹਿੰਦਾ ਜੋ ਉਹਦੇ ਡੈਡੀ ਕੋਲ। ਫਿਰ ਮੈਂ ਕਿਹਾ ਤੂੰ ਤਮੀਜ਼ ਨਾਲ ਗੱਲ ਕਰ। ਕਹਿੰਦਾ ਸਾਡੇ ਤਾਂ ਐਂ ਬੋਲਦੇ ਨੇ, ਸੰਗਰੂਰ ਹੀ ਆਏ ਅਸੀਂ ਤਾਂ ਐਂ ਬੋਲਦੇ ਹਾਂ, ਹੈ ਨਾ।
ਹੂੰ
ਜਾਣੀ ਸਾਡੀ ਮਤਲਬ ਬੋਲੀ ਦਾ ਅਤੇ ਉਹਦਾ ਦੇਖ ਗੁੱਸੇ 'ਚ ਗਾਲ ਕੱਢਦੀ ਅਸੀਂ ਕੱਢ ਦਈਏ, ਪਰ ਜਿਹੜੀ ਅਸੀਂ ਅਸੀਂ ਆਮ ਭਾਸ਼ਾ 'ਚ ਗੱਲ ਕਰਦੇ ਹਾਂ ਉਹ ਤਾਂ ਠੀਕ ਕਰਦੇ ਹਾਂ।
ਹੂੰ
ਜਦੋਂ ਗੁੱਸੇ 'ਚ ਹੁੰਦਾ ਫਿਰ ਤਾਂ ਬੰਦਾ ਕੋਈ ਵੀ ਗਾਲ ਹੀ ਕੱਢਦਾ ਹੁੰਦਾ, ਹੈ ਨਾ।
ਹੂੰ ਹੂੰ ਹੂੰ
ਅਤੇ ਉਸ ਦਿਨ ਵੀ ਮਤਲਬ ਜਦੋਂ ਜਿਹੜਾ ਉਹਦੇ ਨਾਲ ਖਾੜਕੂ ਆਇਆ ਵਾ, ਇਹ ਕਹਿੰਦਾ ਵੀ ਖਾੜਕੂ ਆਇਆ ਮੇਰੇ ਨਾਲ, ਮੈਂ ਉਹਦੇ ਮੂਹਰੇ ਹੱਥ ਜੋੜੇ ਜਾ ਕੇ, ਮੈਂ ਕਿਹਾ ਵੀਰੇ ਅੱਗੇ ਖਾੜਕੂ ਵਸਾਉਂਦੇ ਸੀ ਤੂੰ, ਮੈਂ ਤੇਰੇ ਮੈਂ ਮੈਂ ਚੁੰਨੀ ਲਾ ਕੇ ਉਹਦੇ ਪੈਰਾਂ 'ਚ ਰੱਖਤੀ। ਮੈਂ ਕਿਹਾ ਮੈਂ ਕਹਿੰਦੀ ਹਾਂ ਮੇਰੀ ਧੀ ਦਾ ਘਰ ਉਜਾੜ ਦੇ, ਸਾਡਾ ਖਹਿੜਾ ਛੁਡਾ ਦੇ ਇਸ ਬੰਦੇ ਤੋਂ, ਵੀ ਇਹ ਬੰਦੇ ਤੋਂ ਮੇਰੀ ਜਾਨ ਨੂੰ ਵੀ ਖਤਰਾ, ਮੇਰੇ ਬੇਟੇ ਦੇ ਨੂੰ ਵੀ ਖਤਰਾ, ਮੇਰੀ ਬੇਟੀ ਦੀ ਜਾਨ ਨੂੰ ਵੀ ਖਤਰਾ ਇਹ ਤੋਂ।
ਹੂੰ ਹੂੰ ਬਿਲਕੁਲ। ਇਹ ਜਿਹੜਾ ਇੰਸੀਡੈਂਸ ਹੋਇਆ ਸੀਗਾ, ਮੈਂ ਤੁਹਾਨੂੰ ਪਹਿਲਾਂ ਹੀ ਪੁੱਛ ਰਿਹਾ ਵੀ ਕਿੰਨੇ ਕੁ ਵਜੇ ਆਏ ਸੀਗੇ ਉਹ ਤੇ ਕੀ ਕੀ ਮਤਲਬ ਕੀਤਾ ਗਿਆ ਉਹਨਾਂ ਵੱਲੋਂ?
ਇਹ ਤਿੰਨ ਸਵਾ ਤਿੰਨ ਆਏ ਸੀਗੇ, ਠੀਕ ਹੈ।
ਹੂੰ
ਜਦੋਂ ਇਹ ਨਾ ਹਟਿਆ ਦਰਵਾਜ਼ੇ ਖੜਕਾਉਣ 'ਤੇ, ਫਿਰ ਮੈਂ ਇੱਕ ਸੌ ਬਾਰਾਂ 'ਤੇ ਕਾਲ ਕਰਤੀ। ਇਹ ਮੈਨੂੰ ਕਹਿੰਦਾ ਮੈਂ ਕੰਧ ਟੱਪ ਜੂੰ।
ਹੂੰ
ਮੈਂ ਕਿਹਾ ਤੂੰ ਉਸ ਦਿਨ ਬੇਟਾ ਇਕੱਲਾ ਸੀ, ਉਸ ਦਿਨ ਤੂੰ ਦਰਵਾਜ਼ੇ ਭੰਨ ਭੰਨ ਗਿਆ, ਅੱਜ ਮੈਂ ਤੈਨੂੰ ਕੰਧ ਨਹੀਂ ਟੱਪਣ। ਬੇਟਾ ਇਹ ਮੇਰੇ ਦਰਵਾਜ਼ੇ ਭੰਨ ਗਿਆ। ਇੱਕ ਸੌ ਬਾਰਾਂ 'ਤੇ ਸੱਤ ਜੂਨ ਨੂੰ ਮੈਂ ਕਾਲ ਕਰਦੀ ਹਾਂ, ਪੁਲਿਸ ਨੂੰ ਬੁਲਾ ਕੇ ਮੈਂ ਇਹਨੂੰ ਘਰੋਂ ਬਾਹਰ ਕੱਢਦੀ ਹਾਂ, ਹੈ ਨਾ।
ਹੂੰ ਹੂੰ
ਦੇਖੋ ਰਾਤ ਨੂੰ ਡੇਢ ਵਜੇ ਮੇਰੀ ਕੁੜੀ ਨੂੰ ਚੱਕ ਚੱਕਣ ਆ ਗਿਆ ਇਹ, ਠੀਕ ਹੈ।
ਹੂੰ ਨਹੀਂ, ਉਹਨਾਂ ਵੱਲੋਂ ਤਾਂ ਕਿਹਾ ਗਿਆ ਵੀ ਕਿਡਨੈਪ ਕੀਤੀ ਵੀ ਇੱਦਾਂ ਦਾ ਕੁਛ।
ਜੇ ਕਿਡਨੈਪ ਕੀਤੀ ਵੀ ਹੁੰਦੀ, ਰਾਜੇਵਾਲ ਸਾਹਿਬ ਨੇ ਇੱਕ ਮੀਟਿੰਗ ਕੀਤੀ ਸੀਗੀ ਉੱਥੇ ਮੰਜੀ ਸਾਹਿਬ ਗੁਰਦੁਆਰੇ, ਉੱਥੇ ਮੇਰੀ ਬੇਟੀ ਲੈਕਚਰ ਦੇ ਕੇ ਆਈ ਹੈ, ਉੱਥੇ ਮੇਰੀ ਬੇਟੀ ਬੋਲ ਕੇ ਆਈ ਹੈ, ਹੈ ਨਾ।
ਹੂੰ ਹੂੰ ਹੂੰ
ਕਿਡਨੈਪ ਜਿਹੜਾ ਬੰਦਾ ਹੁੰਦਾ, ਕਿਡਨੈਪਿੰਗ ਦਾ ਤੁਹਾਨੂੰ ਮਤਲਬ ਪਤਾ ਹੀ ਹੈ, ਉਹ ਬੰਦਾ ਕਮਰੇ 'ਚੋਂ ਬਾਹਰ ਨਹੀਂ ਜਾ ਸਕਦਾ, ਸੰਗਲਾਂ ਦੇ ਵਿੱਚ ਨੂੜਿਆ ਵਾ ਹੁੰਦਾ, ਆਹ ਹੁੰਦਾ ਨਾ ਕਿਡਨੈਪ ਕੀਤਾ ਵਾ ਬੰਦਾ, ਹੈ ਨਾ।
ਹੂੰ ਬਿਲਕੁਲ। ਹੂੰ ਹੂੰ
ਹੁਣ ਮੇਰੀ ਬੇਟੀ ਪੜ੍ਹ ਰਹੀ ਹੈ, ਇਹਨੂੰ ਵੀ ਪਤਾ ਲੱਗ ਗਿਆ ਪੜ੍ਹ ਰਹੀ ਹੈ। ਪਹਿਲਾਂ ਇਹ ਜਾ ਕੇ ਡੀ ਐਮ ਸੀ ਦਾਖਲ ਹੋ ਗਿਆ ਵੀ ਸ਼ਾਇਦ ਮੇਰਾ ਕੋਈ ਪਤਾ ਲੈਣ ਆਊਗਾ, ਫਿਰ ਮੇਰੀ ਗੱਲ ਸੁਧਰ ਜੂਗੀ।
ਹੂੰ ਹੂੰ
ਜਿਹੜੀ ਗੱਲ ਅਸਲੀ ਕਰਨ ਵਾਲੀ ਸੀ ਇਹਦੀ, ਇਹਦੀ ਮੈਂ ਮਾਂ ਨੂੰ ਵੀ ਕਹਿ ਲਿਆ, ਉਹ ਨਹੀਂ ਇਹਨੇ ਕੀਤੀ। ਇਹਦੀ ਮਾਂ ਦਾ ਅੱਜ ਤੱਕ ਨਹੀਂ ਕਦੇ ਫੋਨ ਆਇਆ ਵੀ ਭੈਣ ਜੀ ਕੁੜੀ ਭੇਜ ਦਿਓ, ਠੀਕ ਹੈ।
ਹੂੰ ਹੂੰ
ਦੋ ਵਾਰ ਇਹਨੇ ਆਪਣੀ ਮਾਂ ਦੇ ਫੋਨ ਤੋਂ ਫੋਨ ਲਾਇਆ ਮੈਨੂੰ, ਮੈਨੂੰ ਪਤਾ ਲੱਗ ਜਾਂਦਾ ਵੀ ਹਾਂ ਮਤਲਬ ਫੋਨ ਇਹ, ਕਿਉਂਕਿ ਸਵੇਰੇ ਸਾਢੇ ਛੇ ਵਜੇ ਇਹਦੀ ਮਾਂ ਦਾ ਟਾਈਮ ਨਹੀਂ ਹੁੰਦਾ, ਵਿਹਲੀ ਨਹੀਂ ਹੁੰਦੀ ਉਸ ਟਾਈਮ, ਨਾ ਕਿਸੇ ਦਾ ਫੋਨ ਸੁਣਦੀ ਆ ਨਾ ਕਰਦੀ ਆ, ਠੀਕ ਹੈ।
ਹੂੰ
ਇਹਨੇ ਸਵੇਰੇ ਸਾਢੇ ਛੇ ਵਜੇ ਇਹਦੀ ਮਾਂ ਦੇ ਫੋਨ ਤੋਂ ਦੋ ਵਾਰ ਮੈਨੂੰ ਬੈਲ ਮਾਰੀ, ਮੈਂ ਸਮਝ ਜਾਂਦੀ ਆ ਵੀ ਇਹਦੀ ਮਾਂ ਦਾ ਫੋਨ ਆ, ਮੈਂ ਨਹੀਂ ਚੁੱਕਿਆ। ਪਰ ਇਹਦੀ ਮਾਂ ਨੇ ਕਦੇ ਵੀ, ਇਹਨਾਂ ਦੀ ਗੁਆਂਢਣ ਆ ਇੱਕ, ਇਹਨਾਂ ਦੀ ਕਰਤਾ ਧਰਤਾ ਲਾਣੇਦਾਰਨੀ ਬਣੀ ਵੀ, ਉਹ ਅੱਗੇ ਫੋਨ ਕਰਦੀ ਸੀ, ਉਹ ਮੈਨੂੰ ਹਾਲ ਚਾਲ ਪੁੱਛਦੀ ਆ, ਕਦੇ ਉਹਦਾ ਨਹੀਂ, ਕਦੇ ਇਹਦੀ ਦਰਾਣੀ ਦਾ ਫੋਨ ਨਹੀਂ ਆਇਆ, ਮਾਸੀ ਭੇਜ ਦੇ, ਕਦੇ ਕਿਸੇ ਦਾ ਫੋਨ ਨਹੀਂ ਆਇਆ ਮੈਨੂੰ ਵੀ ਭੇਜ ਦੇ।
ਹੂੰ ਹੂੰ
ਇਹ ਇਕੱਲਾ ਹੀ ਫੋਨ ਫੋਨ ਕਰਕੇ ਮੇਰੇ ਬੇਟੇ ਨੂੰ ਧਮਕੀਆਂ, ਤੈਨੂੰ ਮੈਂ ਮਾਰ ਦੂੰ, ਤੈਨੂੰ ਮੈਂ ਚੱਬ ਜੂੰ, ਤੈਨੂੰ ਐਂ ਕਰ ਦੂੰ, ਉਹੀ ਗੱਲ ਬਾਈ ਇਹ ਕਰ ਗਿਆ, ਹੈ ਨਾ।
ਹੂੰ
ਮੈਂ ਮਤਲਬ ਟਲੀ ਗਈ, ਟਲੀ ਗਈ, ਟਲੀ ਗਈ ਵੀ ਚੱਲ ਕੋਈ ਗੱਲ ਨਹੀਂ, ਮੈਂ ਬੇਟੀ ਪੜ੍ਹਾ ਕੇ ਉੱਥੇ ਹੀ ਤੋਰਨੀ ਆ, ਮੈਂ ਬੇਟੀ ਪੜ੍ਹਾ ਕੇ ਉੱਥੇ ਹੀ ਤੋਰਨੀ ਆ।
ਹੂੰ
ਪਰ ਇਹਨੇ ਤਾਂ ਮਤਲਬ ਪਤਾ ਹੀ ਨਹੀਂ ਇਹਦੇ ਮਨ ਦੇ ਵਿੱਚ ਕੀ ਮੱਥਿਆ ਹੋਇਆ ਸੀਗਾ, ਮੈਨੂੰ ਸਮਝ ਨਹੀਂ ਲੱਗਦੀ।
ਹੂੰ
ਮੈਨੂੰ ਇਹ ਮੈਨੂੰ ਹੁਣ ਪਤਾ ਲੱਗਿਆ ਵੀ ਇਹਦਾ ਦਿਮਾਗ ਦਾ ਇਲਾਜ ਚੱਲਦਾ, ਠੀਕ ਹੈ।
ਹੂੰ
ਜਿਹੜੀ ਇਹ ਗੱਲ ਸੋਚ ਲੈਂਦਾ, ਉਹਨੂੰ ਇਹ ਆਪਦੇ ਇਹ ਮਤਲਬ ਆਲੇ ਦੁਆਲੇ ਇਮੈਜਨ ਕਰਨ ਲੱਗ ਜਾਂਦਾ ਵੀ ਆਹ ਗੱਲ ਹੋ ਰਹੀ ਹੈ। ਜੇ ਇਹਨੇ ਬੈਠੇ ਨੇ ਸੋਚ ਲਿਆ ਵੀ ਮੈਂ ਹੁਣ ਮਹਾਰਾਜਾ, ਪਾ ਪਾਣੀ ਦਾ ਗਲਾਸ ਕਿਸ ਤੋਂ ਮੰਗਵਾਉਣਾ, ਉੱਥੇ ਖੜ੍ਹਾ ਕੇ ਰੱਖਦਾ ਵੀ ਹਾਂ ਜਿਵੇਂ ਬਾਂਦੀਆਂ ਖੜ੍ਹੀਆਂ ਹੁੰਦੀਆਂ ਨੇ, ਮੇਰੀ ਬੇਟੀ ਨੂੰ ਖੜ੍ਹਾ ਕੇ ਰੱਖਦਾ ਸੀ, ਹੈ ਨਾ।
ਹੂੰ
ਉਹੋ ਜਿਹਾ ਵਿਹਾਰ ਮੇਰੀ ਬੇਟੀ ਨਾਲ ਕਰਦਾ ਸੀਗਾ ਇਹ।
ਇਹ ਇਹ ਤਾਂ ਚੀਜ਼ਾਂ ਤਾਂ ਵਿਆਹ ਕਰਨ ਤੋਂ ਪਹਿਲਾਂ ਦੇਖੀ ਜਾਂਦੀਆਂ ਹੁੰਦੀਆਂ ਨੇ ਚੀਜ਼ਾਂ।
ਪੁੱਤ ਕਿਸੇ ਦੇ ਕੋਈ ਵਿੱਚ ਵੜਿਆ ਹੁੰਦਾ, ਕਿਸੇ ਦੇ ਕੋਈ ਵਿੱਚ ਤਾਂ ਨਹੀਂ ਵੜਿਆ ਹੁੰਦਾ, ਜਾਂ ਆਪਾਂ ਪੰਜ ਦਿਨ ਪਹਿਲਾਂ ਨਹੀਂ ਘਰੇ ਲਾ ਕੇ ਆਉਂਦੇ ਹੁੰਦੇ।
ਹੂੰ ਹੂੰ ਹੂੰ
ਆਪਾਂ ਆਮ ਹੀ ਸਮਾਜ 'ਚ, ਮੇਰੇ ਕਿਹੜਾ ਇਕੱਲੀ ਨਾਲ ਕੁੜੀ ਨਾਲ ਹੋਇਆ, ਸਾਰੇ ਸਮਾਜ 'ਚ ਹੋ ਰਿਹਾ ਹੈ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਰੋਜ਼ ਵੂਮਨ ਸੈੱਲ ਜਾਂਦੀ ਹਾਂ, ਲੋਕਾਂ ਦੇ ਫੈਸਲੇ ਦੇਖਦੇ ਹਾਂ, ਸਾਰਾ ਕੁਝ ਦੇਖਦੀ ਹਾਂ, ਕੋਈ ਵਿੱਚ ਥੋੜ੍ਹਾ ਕਿਸੇ ਦੇ ਵੜਿਆ ਹੁੰਦਾ ਵੀ ਹੋ ਕੀ ਰਿਹਾ।
ਹੂੰ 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 ਪਰ ਜਦੋਂ ਅ, ਗੋਲੀ ਚੱਲੀ ਆ ਹਨਾ, ਤੇ ਉਹਨਾਂ ਦੇ ਵੀ ਸੱਟਾਂ ਵੱਜਦੀਆਂ ਨੇ, ਉਹ ਕਿਵੇਂ ਫਿਰ ਵੱਜ ਜਾਂਦੀਆਂ ਨੇ ਫਿਰ?
ਇੱਥੋਂ ਉਹ ਠੀਕ ਠਾਕ ਗਏ ਨੇ, ਤੁਸੀਂ ਦੇਖਿਆ ਗੱਡੀ ਦੇ ਵਿੱਚ ਠੀਕ ਠਾਕ ਉਹਨਾਂ ਨੇ ਗੱਡੀ ਭਜਾਈ ਆ।
ਹੂੰ ਹੂੰ
ਇੱਥੋਂ ਗੱਡੀ ਭਜਾਉਣ ਤੋਂ ਬਾਅਦ ਉਹ ਹੋਸਪਿਟਲ ਚਲੇ ਗਏ ਸਿੱਧਾ ਸਰਕਾਰੀ ਸਰਕਾਰੀ ਹਸਪਤਾਲ ਜਾ ਕੇ ਮਤਲਬ ਇਹਨੇ ਮੈਨੂੰ ਨਹੀਂ ਪਤਾ ਰਸਤੇ 'ਚ ਕਿੱਥੇ ਗੱਡੀ ਭੰਨੀ ਆ, ਮੈਨੂੰ ਨਹੀਂ ਪਤਾ ਰਸਤੇ 'ਚ ਕਿੱਥੇ ਇਹਨੇ, ਮੈਂ ਤੁਹਾਨੂੰ ਦੱਸਦੀ ਹਾਂ, ਉਸੇ ਗੱਲ 'ਤੇ ਆਉਂਦੀ ਹਾਂ ਮੈਂ।
ਹੂੰ ਨਹੀਂ, ਦੰਦ ਦੁੰਦ ਵੀ ਟੁੱਟੇ ਹੋਏ ਸੀ ਉਹਨਾਂ ਦੇ। ਹੂੰ
ਮੈਨੂੰ ਨਹੀਂ ਪਤਾ ਮਤਲਬ ਇਹ ਉੱਥੇ ਜਾ ਕੇ ਆਪਦੇ ਭਾਈ ਨੂੰ ਮਤਲਬ ਦਾਖਲ ਕਰਾਉਣ ਦੇ ਇਰਾਦੇ, ਜਾਂ ਇਹਨੂੰ ਇਹ ਪਤਾ ਸੀਗਾ ਮੈਂ ਗੋਲੀ ਤਾਂ ਇਹਦੇ ਮਾਰਤੀ, ਕਿਉਂਕਿ ਮੈਂ ਵੀਡੀਓ 'ਚ ਕਹਿ ਰਹੀ ਹਾਂ ਨਾ ਮੇਰੇ ਗੋਲੀ ਵੱਜੀ, ਗੋਲੀ ਵੱਜੀ।
ਨਹੀਂ, ਗੋਲੀ ਚੱਲੀ ਕਿਵੇਂ ਆ ਉਹ ਵੀ ਦੱਸਿਓ, ਕਿਉਂਕਿ ਹੂੰ
ਗੋਲੀ ਇਹਨੇ ਜਦੋਂ ਉਹ ਖਾੜਕੂ ਸਿੰਘ ਨੂੰ ਮੈਂ ਉਹਦੇ ਪੈਰੀ ਹੱਥ ਲਾ ਤੇ, ਹੈ ਨਾ, ਮੈਂ ਉਹਨੂੰ ਦਿਖਾਉਣ ਆ ਰਹੀ ਸੀ ਵੀ ਉੱਧਰਲੇ ਪਾਸੇ ਨੂੰ, ਮੈਂ ਕਿਹਾ ਵੀਰੇ ਆ ਕੇ ਦਰਵਾਜ਼ਾ ਦੇਖ ਮੇਰਾ, ਵੀ ਇਹਨੇ ਮੇਰਾ ਦਰਵਾਜ਼ਾ ਤੋੜਿਆ।
ਹੂੰ
ਉਹ ਕਹਿੰਦਾ ਭੈਣੇ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ, ਮੈਨੂੰ ਤਾਂ ਇਹ ਭੁਲੇਖੇ ਨਾਲ ਲਿਆਇਆ ਵੀ ਉਹਨਾਂ ਨੇ ਟਾਈਮ ਦਿੱਤਾ ਹੋਇਆ, ਆਪਾਂ ਨੇ ਲੈ ਕੇ ਆਉਣੀ ਆ ਜਾ ਕੇ, ਹੈ ਨਾ।
ਹੂੰ ਹੂੰ
ਮੈਂ ਕਿਹਾ ਤੂੰ ਮੇਰੇ ਨਾਲ ਗੱਲ ਕੀਤੀ ਹੈ, ਤੂੰ ਪਹਿਲਾਂ ਮੇਰੇ ਨਾਲ ਤਾਂ ਗੱਲ ਕਰਦਾ।
ਹੂੰ
ਅਸੀਂ ਆਹ ਗੱਲ ਕਰਦੇ, ਮੇਰੇ ਨਾਲ ਉਹ ਤੁਰ ਪਿਆ।
ਹੂੰ
ਜਦ ਇਹਨਾਂ ਨੇ ਦੇਖਿਆ ਬੰਦਾ ਬਦਲ ਗਿਆ ਵੀ ਇਹਦੇ ਵੱਲ ਦਾ ਹੋ ਗਿਆ, ਉਹ ਵਾਕਈ ਮੇਰੇ ਵੱਲ ਦਾ ਹੋ ਗਿਆ ਸੀਗਾ, ਨਾਲ ਇਹਨਾਂ ਦੇ ਆਇਆ ਸੀਗਾ।
ਹੂੰ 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 ਹੂੰ
ਮੇਰੀ ਗੱਲ ਸੁਣ ਕੇ, ਮੇਰੀ ਤਕਲੀਫ ਸੁਣ ਕੇ ਕਹਿੰਦਾ ਕੋਈ ਨਾ ਭੈਣੇ ਆਪਾਂ ਗੱਲ ਕਰਦੇ ਹਾਂ, ਹੈ ਨਾ।
ਹੂੰ
ਇਹਦੇ ਤਾਏ ਦੇ ਮੁੰਡੇ ਨੂੰ ਤਾਂ ਗੁੱਸਾ ਚੜ੍ਹ ਗਿਆ। ਜਦ ਅਸੀਂ ਇੱਥੇ ਅਮਰੂਦ ਕੋਲ ਨੂੰ ਆਏ, ਉਹ ਕਹਿੰਦਾ ਮਾਸੀ ਉੱਪਰ ਚੱਲ ਕੇ ਬੈਠਦੇ ਆ। ਮੈਂ ਕਿਹਾ ਵੀ ਤੂੰ ਮੇਰੇ ਘਰ 'ਚ ਨਹੀਂ ਵੜੇਗਾ, ਤੂੰ ਬਾਹਰ ਨਿਕਲ। ਤੂੰ ਹਮੇਸ਼ਾ ਟੀਚਰ 'ਚ ਹਾਸੇ 'ਚ ਗੱਲ ਕਰਦਾ, ਤੈਨੂੰ ਤੈਨੂੰ ਮੇਰੇ ਘਰ 'ਚ ਐਂਟਰੀ ਨਹੀਂ, ਮੇਰਾ ਜਮਾਈ ਮੇਰੇ ਘਰ 'ਚ ਵੜ ਸਕਦਾ, ਤੈਨੂੰ ਮੈਂ ਘਰੇ ਨਹੀਂ ਆਪਦੇ ਵੜਨ ਦੇਣਾ। ਮੈਂ ਉਹਨੂੰ ਕਹੀਆਂ ਨੇ ਆਹ ਗੱਲਾਂ, ਹਨਾ। ਤੇ ਉਹਨੇ ਭਾਈ ਮੈਨੂੰ ਬਾਂਹ ਤੋਂ ਫੜ ਕੇ ਐਂ ਮਤਲਬ ਵਗਾ ਕੇ ਜੇ ਮਾਰਿਆ, ਹਨਾ। ਫਿਰ ਐ ਮੇਰੇ ਗਲਾ ਮੈਨੂੰ ਹੱਥ ਪਾ ਲਿਆ, ਕਹਿੰਦਾ ਐਂ ਤੂੰ ਕਹਿੰਦਾ ਕਿਵੇਂ, ਕਹਿੰਦਾ ਅਸੀਂ ਦਰਵਾਜ਼ਾ ਤੋੜਿਆ, ਤੈਂ ਸਾਡੇ ਤੇ ਰਪਟ ਕਰਾਤੀ, ਕਹਿੰਦਾ ਹਿਸਾਬ ਬਰਾਬਰ ਹੋ ਗਿਆ, ਹਨਾ। ਉਹਨੇ ਜਦ ਆਹ ਗੱਲ ਕਹੀ, ਇੰਨੇ ਨੂੰ ਮੈਂ ਚੀਕਾਂ ਮਾਰਦੀ, ਮਿਲ ਕੇ ਛਡਾਈ ਓਏ, ਮਿਲ ਕੇ ਛਡਾਈ। ਉੱਪਰੋਂ ਮੁੰਡੇ ਮਤਲਬ ਦੋ ਫਟਾਫਟ ਭੱਜ ਕੇ ਆਏ, ਉਹਨਾਂ ਨੇ ਮੈਨੂੰ ਛਡਾਉਣ ਦੀ ਕੋਸ਼ਿਸ਼ ਕੀਤੀ। ਇਹਨੇ ਅਮਰੂਦ ਦੇ ਥੱਲੇ ਹੀ ਮੇਰੇ ਸਾਗ ਸੂਗ ਬਣਾਉਣ ਵਾਸਤੇ ਡੱਕੇ ਇਕੱਠੇ ਕੀਤੇ ਪਏ ਹੁੰਦੇ ਨੇ, ਇਹਨੇ ਚੱਕਿਆ ਉੱਥੇ ਉਹਦੇ ਮਾਰਿਆ। ਫਿਰ ਅਸੀਂ ਆਪਸ ਵਿੱਚ ਉਲਝ ਗਏ, ਠੀਕ ਹੈ। ਉਹ ਫਿਰ ਭੱਜ ਲਏ ਗੱਡੀ ਵੱਲ ਨੂੰ, ਆਪਦੀ ਵੱਲ ਨੂੰ, ਬਾਈ ਓਏ ਬਾਈ ਓਏ ਕਰਦਾ ਭੱਜ ਲਏ। ਉਹਨੇ ਇੰਨੇ ਨੂੰ ਭੱਜ ਕੇ ਜਾ ਕੇ ਗੱਡੀ 'ਚੋਂ ਰਿਵਾਲਵਰ ਕੱਢ ਲਿਆ, ਕਾਲੇ ਰੰਗ ਦਾ ਰਿਵਾਲਵਰ ਸੀਗਾ, ਦੋ ਰਿਵਾਲਵਰ ਕੱਢੇ ਉਹਨੇ, ਹਨਾ। ਇੱਕ ਉਹਨੇ ਆਪਣੇ ਤਾਏ ਦੇ ਮੁੰਡੇ ਨੂੰ ਫੜਾਤਾ, ਉਹਨੇ ਨਹੀਂ ਕੋਈ ਵੀ ਮੇਰੇ 'ਤੇ ਫਾਇਰ ਕੀਤਾ ਹੈਗਾ। ਇੱਕ ਉਹਨੇ ਆਪ ਮੇਰੇ 'ਤੇ ਮੇਰੇ ਵੱਲ ਨੂੰ ਮਤਲਬ ਫਾਇਰ ਕੀਤੇ ਜਦੋਂ ਦੋ। ਮੈਂ ਕਿਹਾ ਮਿਲਖੇ ਭੱਜ ਲਓ, ਇਹਦੇ ਕੋਲ ਰਿਵਾਲਵਰ ਹੈ, ਗੋਲੀ ਮਾਰੂਗਾ, ਗੋਲੀ ਮਾਰੂਗਾ, ਹਨਾ, ਭੱਜ ਲਓ। ਇਹਨੇ ਕਹਿੰਦੇ ਕਹਿੰਦੇ ਹੀ ਇਹਨੇ ਗੋਲੀ ਮਾਰਤੇ, ਦੋ ਫਾਇਰ ਕਰਤੇ, ਇੱਕ ਖਾਲੀ ਲੰਘ ਗਿਆ, ਇੱਕ ਮੇਰੀ ਲੱਤ 'ਚ ਨੂੰ ਲੰਘ ਗਿਆ, ਹਨਾ। ਉਹ ਤੋਂ ਬਾਅਦ ਦੇ ਵਿੱਚ ਇਹ ਫਟਾਫਟ ਉਹ ਮੁੰਡਾ ਬੈਠਿਆ, ਇੱਥੋਂ ਆਪਣੇ ਘਰ ਦੇ ਮੋੜ ਤੋਂ ਐਂ ਗੱਡੀ ਮੋੜਨੀ ਪੈਂਦੀ ਹੈ, ਹਨਾ, ਸਿੱਧੀ ਪਿੱਛੇ ਨਹੀਂ ਮੁੜਦੀ, ਮੋੜਨੀ ਪੈਂਦੀ ਹੈ। ਇੰਨੇ ਨੂੰ ਮੇਰਾ ਬੇਟਾ ਆ ਗਿਆ, ਇੰਨੇ ਨੂੰ ਮੁੰਡਾ ਕਹਿੰਦਾ ਬਾਈ ਗੋਲੀ ਮਾਰ ਗਿਆ, ਮੰਮੀ ਦੇ ਗੋਲੀ ਮਾਰ ਗਿਆ, ਮਾਤਾ ਦੇ ਗੋਲੀ ਮਾਰ ਗਿਆ। ਉਹ ਭੱਜ ਕਹਿੰਦਾ ਖੜ ਸਲਿਆ ਹੁਣ, ਕਹਿੰਦਾ ਮੇਰੀ ਮਾਂ ਦੇ ਗੋਲੀ ਮਾਰ ਗਿਆ। ਇਹਨੇ ਮਤਲਬ ਸੀਸਾ ਤਾਂ ਹੇਠਾਂ ਹੈਗਾ ਹੀ ਸੀ, ਇਹਨੇ ਸਿੱਧਾ ਗੱਡੀ 'ਚ ਬੈਠੇ ਬੈਠੇ ਨੇ ਮਤਲਬ ਫਾਇਰ ਕਰਤਾ ਮੇਰੇ ਬੇਟੇ ਵੱਲ ਨੂੰ, ਹਨਾ। ਉਹ ਉਹਦੇ ਕੰਨ ਦੇ ਕੋਲ ਦੀ ਲੰਘ ਗਿਆ। ਫਿਰ ਉਹ ਇੱਕਦਮ ਹੇਠਾਂ ਟਾਕੀ 'ਚੋਂ ਉਤਰਿਆ, ਦੋ ਫਾਇਰ ਐਂ ਖੜ੍ਹੇ ਖੜ੍ਹੇ ਨੇ ਫੇਰ ਕਰਤੇ, ਜਦੇ ਭੱਜ ਗਏ ਇਹ। ਭੱਜੇ ਹੋਏ ਇਹ ਮੇਰੇ ਬੇਟੇ ਨੇ ਜਾ ਕੇ ਇੱਟਾਂ ਉੱਟਾਂ ਮਾਰੀਆਂ ਇਹਦੇ ਗੱਡੀ 'ਤੇ, ਇਹਨਾਂ ਦੇ ਤਾਂ ਵੱਜੀਆਂ ਨਹੀਂ ਹੈਗੀਆਂ। ਇਹ ਜਦੇ ਭੱਜ ਗਏ, ਭੱਜ ਕੇ ਹੋਸਪਿਟਲ ਚਲੇ ਗਏ। ਜਦ ਨੂੰ ਅਸੀਂ ਮਤਲਬ ਗੱਡੀ ਗੁੱਡੀ ਸਟਾਰਟ ਕਰਕੇ ਹੋਸਪਿਟਲ ਗਏ, ਸਾਤੋਂ ਮੂਹਰੇ ਵਾਲੀ ਇਹ ਖੜ੍ਹੇ ਸੀਗੇ। ਮੈਂ ਬੇਟੇ ਨੂੰ ਅੱਜ ਮਤਲਬ ਪੁੱਛਿਆ ਉਹਨੂੰ ਵੀ ਗੱਲ ਕੀ ਹੋਈ ਸੀਗੀ, ਵੀ ਤੈਨੂੰ ਮਤਲਬ ਗੱਡੀ ਕਿਵੇਂ ਨਹੀਂ ਰੁਕੀ ਹੈਗੀ, ਹੈ ਨਾ, ਵੀ ਘਬਰਾ ਕੇ ਤੇਰੇ ਰੇਸ 'ਤੇ ਪੈਰ ਰੱਖਿਆ। ਕਿ ਮੈਨੂੰ ਤਾਂ ਇਹ ਲੱਗਿਆ ਸੀ ਨਾ ਵੀ ਘਬਰਾ ਕੇ ਹੀ ਰੇਸ 'ਤੇ ਪੈਰ ਰੱਖਿਆ ਗਿਆ। ਉਹ ਕਹਿੰਦਾ ਮੰਮੀ ਉਹਨੇ ਲੱਕ ਨੂੰ ਹੱਥ ਪਾ ਲਿਆ ਸੀ, ਰਿਵਾਲਵਰ ਦੁਬਾਰਾ ਲੱਗਿਆ ਸੀ ਕੱਢਣ। ਕਹਿੰਦਾ ਫਿਰ ਮੈਂ ਸੈਲਫ ਡਿਫੈਂਸ ਲਈ ਉਹਦੇ 'ਤੇ ਗੱਡੀ ਚੜ੍ਹਾਤੀ।
ਮਤਲਬ ਹਿੱਟ ਕੀਤਾ ਸੀ।
ਹਾਂ, ਵੀ ਸੈਲਫ ਡਿਫੈਂਸ ਲਈ ਕਹਿੰਦਾ ਮੈਂ ਨਹੀਂ, ਕਹਿੰਦਾ ਉਹ ਆਪਣੇ ਮਾਰਦਾ, ਠੀਕ ਹੈ। ਜਿਹੜੇ ਇਹਦੇ ਨਾਲ ਚਾਰ ਪੰਜ ਬੰਦੇ ਹੋਰ ਸੀ ਨਾ ਅਣਪਛਾਤੇ, ਉਹ ਉਸੇ ਟਾਈਮ ਰਿਵਾਲਵਰ ਲੈ ਗਏ। ਰੌਲਾ ਪੈ ਗਿਆ, ਗਾਹ ਪੈ ਗਿਆ, ਠੀਕ ਹੈ। ਗਾਹ 'ਚ ਕੀ ਪਤਾ ਲੱਗਦਾ ਕੋਈ ਕੀ ਕਰਦਾ ਕੀ ਨਹੀਂ ਕਰਦਾ। ਇਹ ਉਸੇ ਟਾਈਮ ਇਹਨੇ ਰਿਵਾਲਵਰ ਗਾਇਬ ਕਰਤੇ।
ਗੋਲੀਆਂ ਇੱਥੇ ਘਰ ਦੇ ਬਾਹਰ ਚੱਲੀਆਂ?
ਗੋਲੀਆਂ ਘਰੇ ਚੱਲੀਆਂ।
ਹੋਇਆ ਉਹ ਕਿੱਥੇ ਕੀਤਾ?
ਉਹ ਹਸਪਤਾਲ 'ਚ।
ਉਹ ਹਸਪਤਾਲ ਕੀਤਾ।
ਉਹ ਹਸਪਤਾਲ ਹੋਇਆ ਹਿੱਟ। ਜਿਹੜਾ ਇਹ ਕਹਿੰਦਾ ਨਾ ਵੀ ਹਾਂ ਮੈਨੂੰ ਕੁੱਟਤਾ, ਮੈਨੂੰ ਮਾਰਤਾ, ਮੈਂ ਕਦੋਂ ਗੋਲੀ ਚਲਾਤੀ, ਮੇਰੇ ਤਾਂ ਰਿਵਾਲਵਰ ਇਹਨਾਂ ਨੇ ਖੋਹ ਲਿਆ, ਗਿਰ ਗਿਆ, ਕੁਛ ਨਹੀਂ ਪੁੱਤ ਹੋਇਆ ਹੈਗਾ। ਇਹਨਾਂ ਨੇ ਘਰੇ ਮੈਨੂੰ ਇਹ ਗੋਲੀ ਚਲਾ ਕੇ ਗਿਆ। ਤੁਹਾਨੂੰ ਮੈਂ ਵੀਡੀਓ ਦੇਖ ਲਓ, ਤੁਹਾਨੂੰ ਮੇਰੇ ਘਰ ਦਾ ਨਕਸ਼ਾ ਦੇਖ ਲਿਓ, ਮੇਰੇ ਘਰੇ ਗੋਲੀ ਚਲਾ ਕੇ ਗਿਆ। ਹਿੱਟ ਇਹ ਹਸਪੀਟਲ ਦੇ ਵਿੱਚ ਹੋਇਆ, ਉਹਦੀ ਵੀ ਵੀਡੀਓ ਪਈ ਹੈ।
ਠੀਕ ਹੈ ਨਾ।
ਕਾਫੀ ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ, ਜੇ ਦੇਖਿਆ ਜਾਵੇ ਵੀਡੀਓ ਦੇ ਵਿੱਚ ਕਾਫੀ ਸੱਟਾਂ ਵੀ ਉਹਨਾਂ ਦੇ ਵੀ ਨੇ।
ਜੇ ਕੋਈ ਆਪਣੇ 'ਤੇ ਹਮਲਾ ਕਰੂਗਾ, ਜਾਨ ਬਚਾਉਣ ਲਈ ਬੰਦਾ ਆਪਦਾ ਬਚਾਅ ਤਾਂ ਕਰਦਾ ਹੀ ਆ ਨਾ। ਹਰੇਕ ਬੰਦੇ ਨੂੰ ਹੱਕ ਹੈ। ਜਾਨਵਰ ਦੇ ਆਪਾਂ ਕੁੱਤੇ ਦੇ ਸੋਟੀ ਮਾਰਦੇ ਹਾਂ, ਉਹ ਵੀ ਭੱਜ ਕੇ ਆਪਾਂ ਨੂੰ ਪੈਂਦਾ। ਆਪਾਂ ਤਾਂ ਫੇਰ ਸਮਝਦਾਰ ਜੀਵ ਆ, ਹਨਾ। ਜੇ ਉਸ ਟਾਈਮ ਸਾਡੇ ਕੋਲ ਕੁਛ ਹੁੰਦਾ, ਜੇ ਜਿਵੇਂ ਇਹਨੇ ਗੋਲੀ ਚਲਾਈ ਆ, ਫਿਰ ਅਸੀਂ ਕਿਹੜਾ ਨਹੀਂ ਤੀ ਕੁਛ ਚਲਾ ਸਕਦੇ। ਸਾਡੇ ਦਿਮਾਗ, ਸਾਡੇ ਚਿੱਤ ਚੇਤੇ ਹੀ ਨਹੀਂ ਸੀ ਵੀ ਇਹ ਆ ਜਾਊਗਾ। ਮੇਰੇ ਕੁੱਤੇ ਰੱਖਣ ਕਰਕੇ ਮੈਂ ਹਰ ਟਾਈਮ ਗੇਟ ਲਾ ਕੇ ਰੱਖਦੀ ਹਾਂ, ਮੇਰੇ ਕੁੱਤੇ ਬਾਹਰ ਨਾ ਨਿਕਲ ਜਾਣ, ਛੋਟੇ ਛੋਟੇ ਹੈਗੇ ਨੇ ਆਹ, ਹਨਾ। ਹਰ ਟਾਈਮ ਮੈਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਆ ਜਾਊਗਾ। ਮੈਨੂੰ ਤਾਂ ਪਤਾ ਹੀ ਉਦੋਂ ਲੱਗਿਆ ਜਦੋਂ ਮਤਲਬ ਪੰਜ ਮਿੰਟ ਪਹਿਲਾਂ ਮੇਰੇ ਭਤੀਜੇ ਦਾ ਫੋਨ ਆ ਰਿਹਾ, ਕਹਿੰਦਾ ਭੂਆ ਖੇੜੀ ਵਾਲਾ ਬਾਬਾ ਕਹਿੰਦਾ ਮੰਮੀ ਨੂੰ ਗੱਡੀ 'ਚ ਸੁੱਟ ਕੇ ਲੈ ਗਿਆ ਧੱਕੇ ਨਾਲ, ਕਹਿੰਦਾ ਕਹਿੰਦਾ ਵੀ ਜੋਤ ਨੂੰ ਚੁਕਾ ਕੇ ਲੈ ਕੇ ਆ, ਕਹਿੰਦਾ ਡੈਡੀ ਨੂੰ ਕਹਿੰਦਾ ਸੀ। ਫਿਰ ਭਰਾ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਐਂ ਕਹਿੰਦਾ ਵੀ ਚੱਕ ਕੇ ਲੈ ਕੇ ਆਉਣੀ ਹੈ, ਹਨਾ। ਦੱਸ ਚੱਕ ਕੇ ਲਿਜਾਣ ਦੀਆਂ ਗੱਲਾਂ ਨੇ, ਚੱਕ ਕੇ ਕਿੰਨਾ ਚਿਰ ਵਸਾ ਲੂਗਾ ਮੇਰੀ ਕੁੜੀ ਨੂੰ? ਇਹਨੇ ਇਹ ਲੋਕਾਂ ਕੋਲ ਗੱਲ ਕਹੀ ਹੈ, ਕਹਿੰਦਾ ਜੇ ਮੇਰੇ ਨਾ ਵਸੀ ਤਾਂ ਮੈਂ ਮਾਰ ਦੇਣੀ ਹੈ। ਮੈਂ ਕਹਿੰਦਾ ਤਲਾਕ ਦਾ ਕਹਿੰਦਾ ਮੈਂ ਆਪਦੇ ਆਪ ਤੇ ਧੱਬਾ ਨਹੀਂ ਲਵਾਉਂਦਾ ਹੈਗਾ। ਹੁਣ ਅੱਜ ਕਹਿੰਦਾ ਨਾ ਮੈਂ ਤਲਾਕ ਦੇ ਦੂੰਗਾ, ਲੈ ਤੂੰ ਦੇ ਲਿਖ ਕੇ ਤਲਾਕ ਮੈਨੂੰ, ਦੇ ਲਿਖ ਕੇ ਤਲਾਕ ਦੇ। ਤਲਾਕ ਦੇਣਾ ਹੀ ਨਹੀਂ ਚਾਹੁੰਦਾ, ਮੇਰੀ ਕੁੜੀ ਨੂੰ ਡਰਾਉਂਦਾ ਇਹ, ਕਹਿੰਦਾ ਮੈਂ ਤੇਰੀ ਮਾਂ ਮਾਰ ਦੂੰ, ਤੇਰਾ ਭਾਈ ਮਾਰ ਦੂੰਗਾ, ਨਹੀਂ ਮੇਰੇ ਵੱਸ। ਉਧਰ ਮੈਨੂੰ ਕਹਿੰਦਾ ਨਹੀਂ ਮੈਂ ਤੈਨੂੰ ਜਲੀਲ ਕਰੂੰਗਾ ਸਮਾਜ ਦੇ ਵਿੱਚ, ਨਹੀਂ ਮੇਰੇ ਕੁੜੀ ਤੋਰ। ਹੁਣ ਆ ਆਹ ਕੁੜੀ ਲਿਜਾਣ ਦੇ ਲੱਛਣ ਨੇ, ਠੀਕ ਹੈ। ਜੇ ਮੰਨ ਚੁੱਕੇ ਚੱਲੋ ਕੱਲ੍ਹ ਨੂੰ ਕੋਈ ਕੰਪਰੋਮਾਈਜ਼ ਵੀ ਹੁੰਦਾ, ਇਹ ਗੱਲਾਂ ਮਿਟ ਜਾਣਗੀਆਂ ਜਿਹੜੀਆਂ ਨੇ ਮੇਰੇ 'ਤੇ ਗੋਲੀ ਚਲਾਈ ਹੈ।
ਬਿਲਕੁਲ।
ਹੈਂ, ਆਹ ਗੱਲਾਂ ਜਿਹੜੇ ਨੇ ਮੀਡੀਆ 'ਚ ਮੇਰੇ ਖਿਲਾਫ ਇੰਨਾ ਗੰਦ ਪਿੰਦ ਬੋਲਦਾ, ਉਹ ਮੇਰੇ ਤਾਂ ਅਠਾਈ ਸਾਲ ਦੀ ਉਮਰ ਦੇ ਵਿੱਚ ਢਾਈ ਸਾਲ ਦੀ ਮੇਰੀ ਕੁੜੀ ਸੀਗੀ। ਜਿਵੇਂ ਮੈਂ ਬੱਚੇ ਪਾਲੇ ਨੇ ਮੈਨੂੰ ਪਤਾ ਜਾਂ ਮੇਰੇ ਪਰਮਾਤਮਾ ਨੂੰ ਬਚ ਪਤਾ, ਹੈ ਨਾ। ਲੋਕਾਂ ਦੇ ਜਿਹੜੇ ਮੈਨੂੰ ਇਹ ਗੰਦੇ ਮੈਨੂੰ ਕਹਿੰਦੇ ਨੇ ਧੀਆਂ ਹੋਣਗੀਆਂ, ਉਹਨਾਂ ਦੇ ਤੀਵੀਆਂ ਹੋਣਗੀਆਂ, ਸ ਉਹਨਾਂ ਦੀਆਂ ਆਪਦੀਆਂ ਹੋਣਗੀਆਂ ਤਾਂ ਉਹਨਾਂ ਨੂੰ ਪਤਾ ਹੋਊਗਾ ਮਤਲਬ ਕੀ ਹੈ। ਮੈਨੂੰ ਤਾਂ ਪਤਾ ਨਹੀਂ ਹੈਗਾ। ਮੇਰਾ ਤਾਂ ਕੰਮ ਇਹ ਆ ਵੀ ਸਵੇਰੇ ਉੱਠਣਾ, ਠੀਕ ਹੈ ਨਾ। ਜੇ ਕੋਈ ਮੇਰੇ ਕੋਲ ਕੰਮ ਨੂੰ ਆ ਗਿਆ, ਕਿਸੇ ਦਾ ਕੰਮ ਕਰਾਉਣਾ, ਅਗਲਾ ਆਪਦੀ ਖੁਸ਼ੀ ਨਾਲ। ਲੋਕਾਂ ਨੇ ਕਿਸੇ ਦੇ ਨੌਕਰੀ ਕੀਤੀ ਆ ਮੈਂ, ਠੀਕ ਆ। ਜੇ ਕਿਸੇ ਨੇ ਕਹਿ ਤਾ ਭਾਈ ਸਾਡੇ ਇੰਨੇ ਚਿਰ ਮਰੀਜ਼ ਦੀ ਸੇਵਾ ਕਰਨੀ ਹੈ, ਕੀਤੀ ਹੈ। ਜੇ ਕਿਸੇ ਨੇ ਕਹਿ ਤਾ ਸਾਡਾ ਇੰਨਾ ਚਿਰ ਘਰ ਸਾਂਭਣਾ, ਦੋ ਦਿਹਾੜੀਆਂ ਸਾਂਭਣਾ, ਤਿੰਨ ਸਾਂਭੇ ਆ, ਠੀਕ ਆ। ਉਹਦੇ ਇਵਜ਼ ਦੇ ਵਿੱਚ ਮੈਨੂੰ ਪੈਸੇ ਮਿਲੇ ਨੇ, ਠੀਕ ਆ। ਸਾਡੇ ਇੱਕ ਭੂਆ ਦਾ ਪੁੱਤ ਸੀਗਾ, ਉਹਦੇ ਬੱਚਾ ਹੋਇਆ ਸੀ, ਬਾਈ ਦਿਨ ਮੈਂ ਹ ਹਸਪਤਾਲ ਰਹੀ ਆਪਦੇ ਬੱਚੇ ਛੱਡ ਕੇ, ਪੈਸੇ ਖਾਤਰ ਰਹਿੰਦੀ ਸੀ ਮੈਂ ਵੀ ਹਾਂ ਅਗਲਾ ਮੇਰੀ ਹੈਲਪ ਕਰੂਗਾ, ਮਦਦ ਕਰੂਗਾ। ਉਹ ਜਿਹੜੀ ਸਾਰੀ ਮ ਕੌਮੀ ਇਨਸਾਫ ਮੋਰਚੇ ਦੇ ਵਿੱਚ ਗਈ ਮੈਂ, ਉੱਥੇ ਜਿੰਨੀ ਮੈਂ ਸੇਵਾ ਕਰਦੀ ਹੁੰਦੀ, ਸਭ ਨੇ ਮੇਰੀ ਧੀ ਦੇ ਵਿਆਹ ਵੇਲੇ ਮੇਰੀ ਮਦਦ ਕੀਤੀ, ਠੀਕ ਹੈ। ਮੈਂ ਮੋਰਚੇ ਦੇ ਵਿੱਚ ਕਿਸਾਨੀ ਮੋਰਚੇ 'ਚ ਸੇਵਾ ਕਰਦੀ ਸੀਗੀ, ਮੋਹਾਲੀ ਵਾਲੇ ਮੇਰੀ ਧੀ ਨੂੰ ਸ਼ਗਨ ਦੇ ਕੇ ਗਏ ਆ ਕੇ, ਹੈ ਨਾ ਸਾਰੇ।
ਜੀ ਜੀ ਜੀ
ਜੇ ਮੈਂ ਕਿਸੇ ਲਈ ਖੜ੍ਹਦੀ ਸੀ, ਲੋਕ ਵੀ ਮੇਰੇ ਲਈ ਖੜ੍ਹਦੇ ਸੀ ਨਾ।
ਬਿਲਕੁਲ।
ਅੱਜ ਮੇਰੀ ਸਾਰਿਆਂ ਅੱਗੇ ਇਹ ਬੇਨਤੀ ਆ, ਤੁਹਾਨੂੰ ਪਤਾ ਮੈਂ ਕਿੰਨੀ ਕੁ ਚੰਗੀ ਆ, ਕਿੰਨੀ ਕੁ ਮਾੜੀ ਹਾਂ, ਹੈ ਨਾ।
ਹੂੰ
ਮੈਂ ਕਿਸਾਨੀ ਮੋਰਚੇ ਲਈ ਕੰਮ ਕੀਤਾ, ਮੈਂ ਕੌਮੀ ਇਨਸਾਫ ਮੋਰਚੇ ਲਈ ਕੰਮ ਕੀਤਾ, ਮੈਂ ਹਰ ਇੱਕ ਲਈ ਬੋਲੀ ਹਾਂ, ਹਰ ਇੱਕ ਥਾਂ ਬੋਲੀ ਹਾਂ ਮੈਂ, ਹੈ ਨਾ। ਧਰਮ ਦੇ ਲਈ ਬੋਲੀ ਹਾਂ, ਕੋਈ ਬੇਅਦਬੀ ਹੋ ਗਈ ਉੱਥੇ ਜਾ ਕੇ ਬੋਲੀ ਹਾਂ। ਤੁਹਾਨੂੰ ਸਭ ਨੂੰ ਪਤਾ ਮੈਂ ਕਿੰਨੀ ਕੁ ਚੰਗੀ ਆ, ਕਿੰਨੀ ਕੁ ਮਾੜੀ ਆ। ਬਾਈ ਜੀ ਜਿਹਨੂੰ ਕੋਈ ਬਹੁਤਾ ਮਤਲਬ ਸਵਾਦ ਲੈਣਾ ਨਾ ਤਾਂ ਮੇਰਾ ਫੋਨ ਰੱਖ ਲਿਓ, ਉਹ ਤੋਂ ਤੁਹਾਨੂੰ ਸਵਾਦ ਆ ਜਾਊਗਾ ਪੂਰਾ।
ਬਿਲਕੁਲ। ਅ, ਬੇਟੀ ਵੱਲੋਂ ਫਿਰ ਕੀ ਕਿਹਾ ਗਿਆ ਤੁਹਾਡੀ ਹੁਣ ਫਿਰ?
ਬੇਟੀ ਮੇਰੀ ਨੇ ਜੇ ਜਾਣਾ ਹੁੰਦਾ ਫਿਰ ਉਹ ਪੜ੍ਹਨ ਲੱਗਦੀ, ਨੈਚੁਰਲੀ ਇੱਕ ਛੋਟੀ ਜਿਹੀ ਗੱਲ ਹੈ, ਹੈ ਨਾ।
ਹੂੰ ਹੂੰ
ਮੈਂ ਉਹਦੀ ਪਝੱਤਰ ਹਜ਼ਾਰ ਫੀਸ ਭਰੀ ਹੈ, ਫਿਰ ਉਹਦਾ ਉਹਦਾ ਦਿਮਾਗ ਖਰਾਬ ਸੀਗਾ ਵੀ ਮੈਂ ਫੀਸ ਭਰ ਰਹੀ ਹਾਂ ਅਤੇ ਮਤਲਬ ਉਹ ਕਾਲਜ ਜਾ ਰਹੀ ਹੈ, ਵੀ ਉਹਦਾ ਕੋਈ ਜਾਣ ਦਾ ਇਰਾਦਾ ਹੈ ਨਾ।
ਹੂੰ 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 ਹੂੰ
ਵੀ ਇਹ ਮਤਲਬ ਕੋਈ ਇੱਦਾਂ ਦੀ ਗੱਲ ਨਹੀਂ, ਪਹਿਲਾਂ ਉਹ ਗ੍ਰੈਜੂਏਸ਼ਨ ਕਰਨਾ ਚਾਹੁੰਦੀ ਆ, ਬਾਅਦ ਦੀਆਂ ਬਾਅਦ 'ਚ ਸੋਚਾਂਗੇ ਜਿਵੇਂ ਹੋਊਗਾ।
ਨਹੀਂ, ਅ, ਬੇਟੀ ਵੱਲੋਂ ਅ, ਜਾਣ ਦੀ ਜਿੱਦ ਤਾਂ ਨਹੀਂ ਕੀਤੀ ਜਾਂਦੀ ਕੋਈ ਐਦੀ ਕੋਈ?
ਨਾ ਨਾ, ਜੇ ਮੇਰੀ ਗੱਲ ਸੁਣੋ, ਜੇ ਜਿੱਦ ਕੀਤੀ ਜਾਂਦੀ ਹੁੰਦੀ, ਤੇਈਵਾਂ ਸਾਲ ਉਹਨੂੰ ਲੱਗਿਆ ਵਾ, ਉਹ ਆਪਦੇ ਪ੍ਰਾਹੁਣੇ ਨੂੰ ਫੋਨ ਕਰਦੀ, ਬੁਲਾ ਕੇ ਲੰਘ ਜਾਂਦੀ।
ਹੂੰ ਹੂੰ ਹੂੰ
ਨੈਚੁਰਲੀ ਸਿੱਧੀ ਜਿਹੀ ਗੱਲ ਆ ਨਾ ਇਹ, ਠੀਕ ਹੈ, ਉਹ ਲੰਘ ਜਾਂਦੀ, ਠੀਕ ਹੈ ਨਾ।
ਹੂੰ
ਐਡੀ ਕਿੱਡੀ ਕੁ ਲੋ ਕੁੜੀਆਂ ਭੱਜ ਵੀ ਤਾਂ ਜਾਂਦੀਆਂ ਨੇ, ਵਿਆਹ ਨਹੀਂ ਲਵ ਮੈਰਿਜਾਂ ਕਰਾ ਲੈਂਦੀਆਂ।
ਹੂੰ
ਉਹਦਾ ਤਾਂ ਆਪਦਾ ਘਰ ਵਾਲਾ ਹੈ, ਜੇ ਉਹ ਖੁਸ਼ ਹੁੰਦੀ ਇਸ ਚੀਜ਼ ਦੇ ਵਿੱਚ ਜਾਣ 'ਚ, ਆਪਣੇ ਆਪ ਲੰਘ ਜਾਂਦੀ ਉਹ।
ਹੂੰ ਹੂੰ
ਉਹਨੂੰ ਵੀ ਪਤਾ ਵੀ ਉਹਦੇ ਉਹਦੀ ਮਾਂ ਉਹਦੇ ਉਹਨੂੰ ਕਿਵੇਂ ਮੇਰੀ ਬੇਟੀ ਨੂੰ ਤਿੰਨ ਵਾਰ ਧੱਕੇ ਮਾਰ ਕੇ, ਦੋ ਵਾਰ ਮੇਰੇ ਬੇਟੇ ਦੇ ਸਾਹਮਣੇ, ਇੱਕ ਵਾਰ ਘੋੜਿਆਂ ਦਾ ਸ਼ੋਅ ਸੀ, ਉੱਥੋਂ ਧੱਕੇ ਮਾਰ ਕੇ ਸਾਨੂੰ ਕੱਢਿਆ ਇਹਨਾਂ ਨੇ, ਉੱਥੋਂ ਜੁੱਤੀਆਂ ਮਾਰ ਕੇ ਸਾਨੂੰ ਉੱਥੋਂ ਕੱਢਿਆ ਇਹਨਾਂ ਨੇ, ਹੈ ਨਾ।
ਹੂੰ ਹੂੰ
ਵੀ ਜੋ ਕੁਛ ਸਾਡੇ ਨਾਲ ਹੁੰਦਾ ਸਾਨੂੰ ਪਤਾ, ਲੋਕਾਂ ਨੇ ਸਵਾਦ ਲੈਣਾ ਲਈ ਜਾਣ।
ਹੂੰ
ਬਸ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਮੇਰੇ ਨਾਲ ਇਨਸਾਫ ਕੀਤਾ ਜਾਵੇ। ਭਗਵੰਤ ਮਾਨ ਅੱਗੇ ਮੈਂ ਬੇਨਤੀ ਕਰਦੀ ਹਾਂ, ਮੁੱਖ ਮੰਤਰੀ ਹੋ ਤੁਸੀਂ, ਠੀਕ ਹੈ ਨਾ, ਵੀ ਮੇਰੇ ਬੇਟੇ ਨੇ ਆਪਦੀ ਸੈਲਫ ਡਿਫੈਂਸ ਲਈ, ਠੀਕ ਹੈ ਨਾ, ਗੱਡੀ ਉਹਦੇ 'ਚ ਮਾਰੀ ਹੈ।
ਮੰਗ ਆਹੀ ਕਰਦੇ ਹੋ ਬਸ? ਹੂੰ
ਸਾਡਾ ਕੋਈ ਉਹਨੂੰ ਇਰਾਦਾ ਜੇ ਮਾਰਨ ਦਾ ਹੀ ਜਾਂ ਕੁੱਟਣ ਦਾ ਇਰਾਦਾ ਹੁੰਦਾ, ਫਿਰ ਜੇ ਇਹ ਇਹ ਕਹਿੰਦਾ ਮਤਲਬ ਵੀ ਹਾਂ, ਇੱਕ ਮੈਂ ਸੀਗੀ ਇੱਥੇ, ਫਿਰ ਮੇਰਾ ਬੇਟਾ ਵੀ ਆ ਗਿਆ ਸੀ, ਠੀਕ ਹੈ, ਦੋ ਮੁੰਡੇ ਸਾਡੇ ਹੋਰ ਸੀ, ਅਸੀਂ ਚਾਰ ਜਾਣੇ ਸੀ।
ਹੂੰ ਹੂੰ
ਫਿਰ ਚਾਰ ਜਾਣੇ ਕੀ ਅਸੀਂ ਦੋ ਬੰਦਿਆਂ ਨੂੰ ਕੁੱਟ ਨਾ ਲੈਂਦੇ, ਹੈ ਨਾ।
ਹੂੰ
ਮੇਰਾ ਕੋਈ ਉਹਨੂੰ ਕੁੱਟਣ ਦਾ ਇਰਾਦਾ ਨਹੀਂ ਸੀ, ਨਾ ਅਸੀਂ ਉਹ 'ਤੇ ਹੱਥ ਚੱਕਿਆ। ਉਹਦੇ ਤਾਏ ਦੇ ਮੁੰਡੇ ਨਾਲ ਝੜਪ ਸਾਡੀ ਜ਼ਰੂਰ ਹੋਈ ਸੀਗੀ, ਪਰ ਪ੍ਰਾਹੁਣੇ 'ਤੇ ਅਸੀਂ ਹੱਥ ਨਹੀਂ ਚੱਕਿਆ।
ਹੂੰ
ਤੁਸੀਂ ਗੱਡੀ 'ਚ ਦੇਖ ਸਕਦੇ ਹੋ ਵੀਡੀਓ 'ਚ ਜਦੋਂ ਉਹ ਜਾ ਰਿਹਾ, ਹੈ ਨਾ। ਮੈਂ ਹੈਰਾਨ ਆ ਲੋਕਾਂ 'ਤੇ, ਜਦੋਂ ਗੱਡੀ ਭਜਾ ਕੇ ਕੋਲ ਦੀ ਲੰਘਦਾ, ਮੈਂ ਲਾਈਵ ਹੋਈ ਵੀ ਉਹਦਾ ਚਿਹਰਾ ਦਿਖਾ ਰਹੀ ਹਾਂ, ਤੁਹਾਨੂੰ ਦਿਖਾਈ ਨਹੀਂ ਦਿੰਦਾ?
ਹੂੰ
ਮੈਨੂੰ ਕੋ ਇੰਨੇ ਇੰਨਾ ਗੰਦਮੰਦ ਬੋਲਣ ਤੋਂ ਪਹਿਲਾਂ ਸੱਚਾਈ ਤਾਂ ਜਾਣ ਲਓ ਕੀ ਆ, ਹੈ ਨਾ।
ਹੂੰ
ਮੈਨੂੰ ਪਤਾ ਮੈਂ ਅਕਾਲੀ ਦਲ ਦੇ ਲੀਡਰਾਂ ਨੂੰ ਵੀ ਗਾਲਾਂ ਕੱਢੀਆਂ ਨੇ, ਉਹਦੇ ਹਮਾਇਤੀ ਮੈਨੂੰ ਗਲਤ ਕਮੈਂਟ ਕਰਦੇ ਨੇ, ਕਾਂਗਰਸ ਵਾਲੇ ਵੀ ਕਰਦੇ ਨੇ, ਦੂਜੇ ਵੀ, ਤੀਜੇ ਸਭ ਕਰਦੇ ਨੇ, ਠੀਕ ਹੈ।
ਹੂੰ।
ਪਰ ਅੱਜ ਤੋਂ ਬਾਅਦ ਮੈਂ ਹੱਥ ਬੰਨੇ, ਠੀਕ ਹੈ, ਮੈਂ ਆਪਦੇ ਘਰੇ ਬਹਿ ਜਾਊਂਗੀ ਟਿਕ ਕੇ। ਮੈਂ ਜਿਹੋ ਜਿਹੀ ਮਰਜ਼ੀ ਹਾਂ, ਮੈਂ ਆਪਦੇ ਘਰੇ ਹਾਂ, ਮੈਂ ਮਾਤਾ ਗੁਜਰੀ ਦੇ ਦਰ 'ਤੇ ਰਹਿੰਦੀ ਹਾਂ, ਮਾਤਾ ਗੁਜਰੀ ਨੂੰ ਪਤਾ, ਠੀਕ ਹੈ, ਸਾਹਿਬਜ਼ਾਦਿਆਂ ਨੂੰ ਪਤਾ, ਜਾਂ ਮੇਰੇ ਪਿੰਡ ਦਿਆਂ, ਜਾਂ ਜਿਹੜੇ ਮੇਰੇ ਨਾਲ ਵਰਤਦੇ ਨੇ ਉਹਨਾਂ ਨੂੰ ਪਤਾ ਮੈਂ ਕਿਹੋ ਜਿਹੀ ਹਾਂ। ਮੈਂ ਜਿਹੜੇ ਮੈਨੂੰ ਗਲਤ ਕਹਿੰਦੇ ਨੇ, ਮੈਂ ਉਹਨਾਂ ਨੂੰ ਸਫਾਈ ਵੀ ਕੋਈ ਨਹੀਂ ਦੇਣੀ।